ਆ ਡਰਾਈਵਰਾਂ ਦੀ ਲਾਈਨ ਬੱਲੀਏ, ਕਰ ਕਿਤੇ ਯਾਰਾਂ ਨੂੰ ਜੁਆਇਨ ਬੱਲੀਏ।
ਲੈ ਵੇ ਮਿੱਤਰਾ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਚੱਲੇ ਆ ਰਾਣੀ ਦੀ ਸਰਵਿਸ ਕਰਾਉਣ ਹੈ, AC ਦੀ ਛੋਟੀ 2948 ਦੀ ਹੈ, ਤੇ ਬਾਕੀ ਉੱਥੇ ਜਾ ਕੇ ਲਾਣੇ ਆ ਰੌਣਕ ਮੇਲਾ। ਆ ਦੇਖੋ ਨਾ ਬਾਬੇ, ਉਹ ਕਹਿੰਦੇ ਕੌਣ ਆ ਗਿਆ, ਕਹਿੰਦੇ ਸਾਡੇ ਅਮਰਤ ਕੌਰ ਹੈਗੀ ਹੈ, ਸਾਡੀ ਅਮਰਤ ਕੌਰ ਅੱਜ ਸਾਡੇ ਨਾਲ ਆ। ਕਹਿੰਦੇ ਹੈ ਅੱਜ ਅਮਰਤ ਨੂੰ ਝੂਟੇ ਮਾਟੇ ਦੇਣ ਲੱਗੇ ਹੋ ਹੈ। ਚੱਲੇ ਆ ਪਿੰਡ ਅਟਾਲਾ ਮਜਾਰੇ ਨੂੰ। ਦੇਖੋ ਨਾ, ਕੱਟ ਜੀ ਸਾਡੀ ਅਮਰਤ ਕੌਰ ਹੈ, ਇਹ ਦੇਖਣ ਲੱਗੀ ਹੋ ਇਹ ਮੇਰਾ vlog ਬਣਾ ਦੇ, ਕਹਿੰਦੀ ਮੇਰਾ ਵੀਡੀਓ ਬਣਾਉਣ ਲੱਗਿਆ ਮੇਰੀ। ਕੂਲਿੰਗ ਯਾਰ ਬਾਜ ਵੇਲੇ ਗੱਡੀ ਐਨ ਘੈਂਟ ਕਰ ਲੱਗ ਪੈਂਦੀ ਆ, ਬਾਜ ਵੇਲੇ ਕੂਲਿੰਗ ਯਾਰ ਕਰਦੀ ਨਹੀਂ, ਤਾਂ ਕਰਕੇ ਸਰਵਿਸ ਕਰਾਈ ਨੂੰ ਵੀ 2 ਸਾਲ ਹੋ ਗਏ ਤੇ ਮੈਂ ਕਿਹਾ ਸਰਵਿਸ ਕਰਾ ਦਈਏ ਹੁਣ। ਜਾਣਾ ਤਾਂ ਆਪਾਂ ਯਾਰ ਨਗਰ ਸੀਗਾ, ਪਰ ਨਾਰਮਲ ਸਰਵਿਸ ਹੀ ਆ, ਫਿਰ ਘੋਲ ਜੀ ਕਰਕੇ ਮੈਂ ਕਿਹਾ ਨਵਾਂ ਸ਼ਹਿਰੋਂ ਕਰਾ ਦਿੰਦੇ ਆ। ਤਾਂ ਹੁਣ ਚੱਲੇ ਆ ਰਾਣੀ ਦੀ ਸਰਵਿਸ ਕਰਾਉਣ। ਇਸ ਟਾਈਮ ਦੇਖ ਕੂਲਿੰਗ ਫੁੱਲ ਕਰ ਰਹੀ ਆ, ਜਿੱਦਾਂ 44 45 ਹੋਣਾ ਫਿਰ ਬਹੁਤ ਘੱਟ ਜਾਂਦੀ ਆ, ਗਰਮੀ ਜਿਹੀ ਆਉਂਦੀ ਆ। ਤੇ ਬਾਕੀ ਮੋਹਰੇ ਮੋਹਰੇ AC ਤੋਂ ਬਿਨਾਂ ਯਾਰ ਸਰਦਾ ਵੀ ਹੈ ਨਹੀਂ। ਲੈ ਬਈ ਅਮਰਤ ਆ ਗਈ ਆਪਣੇ ਨਾਨਕਿਆਂ ਨੂੰ ਹੈ, ਸੁੱਤੀ ਪਈ ਸਾਡੀ ਅਮਰਤ ਕੌਰ ਹੈ, ਸੌ ਗਈ। ਇਹ ਸਾਡੀ ਅਮਰਤ ਕੌਰ ਅੱਜ ਹੈ, ਸੁੱਤੀ ਪਈ ਆਈ ਬਾਬੇ, ਉਹ 5 ਮਿੰਟ ਜਾਗੀ ਸੌ ਗਈ। AC ਚੱਲਦਾ ਸੀ ਨਾ, ਠੰਡਾ ਸੀ ਮਾਹੌਲ, ਸੌ ਗਈ, ਸੁੱਤੀ ਪਈ ਆਈ। ਦੇਖੋ ਸਾਡੀ ਨੰਨੀ ਮੁੰਨੀ, ਨੰਨੀ ਮੁੰਨੀ ਗੁੜੀਆ ਹੈ, ਨੰਨੀ ਮੁੰਨੀ। ਲੈ ਬਈ ਮਿੱਤਰ ਆ ਗਿਆ ਪਿੰਡ ਅਟਾਲ ਮਜਾਰੇ ਹੈ। ਹੁਣ ਜਾਣਾ ਆਪਾਂ ਨਵਾਂ ਸ਼ਹਿਰ ਨੂੰ ਹੈ। ਗਰਮੀ ਇੰਨੀ, ਓਏ ਹੋਏ ਹੋਏ। ਨਵਾਂ ਸ਼ਹਿਰ ਨੂੰ ਚੱਲੇ ਸੀ, ਰਾਹ ਸਾਨੂੰ ਮੋਟਰ ਚੱਲਦੀ ਦੇਖ ਗਈ ਹੈ। ਫਿਲਟਰਾਂ ਦੇ ਪਾਣੀ ਨੂੰ ਆਹ ਪਿਓਰ ਪਾਣੀ ਯਾਰ, ਆਹ ਪਾਣੀ ਜਿਹੜਾ ਪੀ ਕੇ ਸਵਾਦ ਆਉਂਦਾ ਨਾ ਸਾਲਾ, ਓਏ ਹੋਏ ਹੋਏ, ਠੰਡਾ ਪਾਣੀ ਐ ਨਾ, ਬਰਫ਼ ਵਰਗਾ ਹੈ, ਨੈਚੁਰਲ। ਦੇਖ ਲਓ ਬਾਬਿਓ, ਫਰਿੱਜ ਵਾਲਾ ਪਾਣੀ ਤਾਂ ਮੈਂ ਪੀਂਦਾ ਹੀ ਨਹੀਂ ਭਾਈ ਬਿਲਕੁਲ, ਪੀਵੇ ਵੀ ਨਾ ਬਿਮਾਰੀ ਦਾ ਘਰ ਹੁੰਦਾ। ਆਹ ਜਿਹੜਾ ਪਾਣੀ ਆ ਨਾ, ਪੀ ਕੇ ਸਵਾਦ ਆ ਜਾਂਦਾ ਹੈ ਬਾਬਿਓ, ਸੱਚੀ ਗੱਲ ਆ। ਅਸੀਂ ਮੋਟਰ ਚੱਲਦੀ ਦੇਖ ਕੇ ਗੱਡੀ ਰੋਕ ਲਈ, ਮੈਂ ਕਿਹਾ ਇੱਥੇ ਪਾਣੀ ਪੀ ਕੇ ਚੱਲਦੇ, ਸਿਰਾ ਮਾਹੌਲ ਆ। ਨਾਲੇ ਬਿੱਕਾ ਸੋਲ ਦਾ ਕੈਪਸੂਲ ਖਾਈਏ, ਗਰਮੀ ਬਹੁਤ ਪੈ ਗਈ ਅੰਦਰ ਇੱਕ ਇੱਕ। ਲੈ ਵੀ ਮਿੱਤਰਾ ਪਹੁੰਚ ਗਏ ਨਵਾਂ ਸ਼ਹਿਰ ਹੈ। ਭਾਈ ਕਹਿੰਦਾ 2 3 ਗੱਡੀਆਂ ਖੜੀਆਂ ਭਾਈ, 2 ਗੱਡੀਆਂ ਆਹ ਸਵਿਫਟ ਖੜੀ ਆ ਕਹਿੰਦਾ ਤੇ ਨੋਵਾ, ਉਹਦੇ ਬਾਅਦ ਚੋਂ ਕਹਿੰਦਾ ਲਾ ਉਹਦੇ ਪਿੱਛੇ ਲਾ ਦੋ ਕਹਿੰਦਾ, ਕਰਦਾ ਨਹੀਂ ਫੇਰ।
ਇਹ ਕਿਆ ਕਰਨਾ ਥੋੜੀ ਹੈ।
ਹੁਣ 41 ਡਿਗਰੀ ਤਾਪਮਾਨ ਆ, ਹੁਣ ਕੂਲਿੰਗ ਕਰਦੀ ਨੇ ਕਿ ਜਿੱਦਾਂ 41 ਤੋਂ ਘਟਦਾ ਆ ਫਿਰ ਕਰੀ ਜਾਂਦੀ ਆ ਕੂਲਿੰਗ। ਆ ਗਿਆ ਭਾਜੀ ਕੋਲ, ਲੱਗੇ ਕਰਨ ਚੈੱਕ ਤੇ ਕੀ ਸਿਲਸਿਲਾ ਹੈ, ਕਾਹਤੋਂ ਨਹੀਂ ਕਰਦੀ ਕੂਲਿੰਗ।
ਬਾਈ ਕਹਿੰਦਾ ਗੈਸ ਵੀ ਘੱਟ ਆ ਤੇ ਸਰਵਿਸ ਵੀ ਹੋਣੀ ਆ। ਮੈਂ ਕਿਹਾ ਕਰ ਦੋ ਹੈ ਸਰਵਿਸ, 2 ਸਾਲ ਹੋ ਗਏ ਕਰਾਈ ਨੂੰ, ਕਰਵਾ ਦਈਏ ਸਰਵਿਸ ਹੁਣ ਹੈ। ਪਹੁੰਚ ਗਏ ਨਵਾਂ ਸ਼ਹਿਰ ਬਾਬਿਓ ਹੈ। ਗੱਡੀਆਂ ਦੋ ਤਿੰਨ ਖੜੀਆਂ ਸਾਡੇ ਮੂਹਰੇ। ਬਾਈ ਕਹਿੰਦਾ ਇੱਕ ਇਨੋਵਾ ਦਾ AC ਦਾ ਕੰਮ ਹੋਣਾ, ਇੱਕ ਸਵਿਫਟ ਆ, ਉਹਦੇ ਬਾਅਦ ਚੋਂ ਸਾਡੀ ਵਾਰੀ ਆਣੀ ਆ। ਤਾਂ ਅੰਦਰ ਬਹਿ ਗਏ, AC ਲੱਗਿਆ ਵਾ ਹੈ। ਅਸੈਸਰੀ ਦਾ ਸਮਾਨ ਪਿਆ ਹੈ, ਦੇਖ ਦੇਖ ਕੇ ਦਿਲ ਕਰੀ ਜਾਂਦਾ ਆ ਵੀ ਲੈ ਜਾਈਏ, ਆ ਵੀ ਲੈ ਜਾਈਏ, ਆ ਵੀ ਲੈ ਜਾਈਏ ਹੈ। ਬਾਈ ਕੋਲ ਪਹਿਲਾਂ ਬਹੁਤ ਆਏ ਆਪਾਂ ਕਾਰ ਦਾ ਅਸੈਸਰੀ ਦਾ ਕੰਮ ਕਰਾਉਣ। ਲੈ ਵੇ ਮਿੱਤਰਾ, ਬਾਈ ਹੁਣੀ ਨਾ ਗੈਸ ਗੂਸ ਚੈੱਕ ਕਰਨ ਲੱਗੇ ਵਾ, ਕਹਿੰਦੇ ਸਟਾਰਟ ਕਰਕੇ AC ਲਾ ਦੇ। ਹੁਣ ਦੇਖਦੇ ਆ ਕਿਆ ਗੱਲਬਾਤ ਬਣਾਉਂਦੇ ਆ ਰਾਣੀ ਦੀ ਹੈ। ਬਾਹਲਾ ਹੀ ਮਾੜਾ ਹਾਲ ਸੀਗਾ ਯਾਰ ਹੋਇਆ ਵਾ। ਦੇਖਦੇ ਆ ਬਾਈ ਹੁਣੀ ਗੈਸ ਗੂਸ ਚੈੱਕ ਹੁੰਦੀ ਕਿੱਥੋਂ ਲੀਕਦੀ ਹੈ। ਓਏ ਰਾਣੀ ਐ ਕਰਦੀ ਲਿੱਛ ਲਿੱਛ ਹੈ, ਕਰਨ ਲੱਗ ਪਈ ਕੂਲਿੰਗ ਲੱਗਦੀ ਸਹਿਮਣ ਵਾਲੀ ਕਰਦੀ ਹੈ। ਹੁਣ ਬਾਈ ਹੁਣੀ ਚੈੱਕ ਕਰਦੇ ਆ AC ਲਵਾ ਕੇ, ਪਰ ਇੰਨਾ ਫਰਕ ਪਿਆ ਨਹੀਂ ਹਲੇ। ਬਾਹਰ ਗੈਸ ਗੂਸ ਪਾਉਣ ਲੱਗੇ ਵਾ। ਬਾਈ ਹੁਣੀ ਦੱਸਦੇ ਆ, ਕਹਿੰਦੇ ਨਵੀਆਂ ਗੱਡੀਆਂ ਆਉਂਦੀਆਂ ਨਾ ਜਦੇ ਕੰਮ ਹੋ ਜਾਂਦਾ, ਜਿਹੜੀ ਪੁਰਾਣੀਆਂ ਗੱਡੀਆਂ ਉਹ ਝਾਲ ਝਾਲਦੀਆਂ, ਸਕਾਰਪੀਓ ਆਉਂਦੀ ਆ ਜਾਂ ਹੋਰ ਗੱਡੀਆਂ ਆਉਂਦੀਆਂ, ਕਹਿੰਦੇ ਖਿਲਰੀ ਜਾਂਦੀਆਂ, AC compressor ਦਾ ਕੰਮ ਹੋਈ ਜਾਂਦਾ। ਪਿਆ ਨਹੀਂ ਹਲੇ ਇੰਨਾ ਫਰਕ ਫੁਰਕ ਭਾਈ। ਹਾਂ, ਅੱਗ ਲੱਗਣ ਨੂੰ ਫਿਰਦੀ ਬਾਬੇ, ਉਹ ਗੱਡੀਆਂ ਵੀ ਕਿਆ ਕਰਨ ਯਾਰ। ਲੈ ਤਾਂ ਬਾਈ ਹੁਣੀ ਕੰਡੈਂਸਰ ਲੱਗੇ ਉਹ ਧੋਣ ਹੈ, ਸਰਵਿਸ ਰਹਿ ਗਈ ਆ ਬਸ, ਗੈਸ ਗੂਸ ਪਾਤੀ ਆ ਬਾਈ ਉਹਨਾਂ ਨੇ। ਹੁਣ ਥੋੜਾ ਥੋੜਾ ਫਰਕ ਪੈਂਦਾ ਪਿਆ, ਥੋੜਾ ਥੋੜਾ ਫਰਕ ਪੈਂਦਾ ਪਿਆ। ਬਾਕੀ ਦੇਖਦੇ ਆ ਬਾਈ ਕੰਡੈਂਸਰ ਧੋਣ ਲੱਗਿਆ ਉਹਦੇ ਬਾਅਦ ਚੋਂ ਹੈ ਗੱਲਬਾਤ ਬਣਾ ਦੀ ਮੇਰਾ ਭਰਾ ਪੂਰੀ ਐਨ। ਬਰਫ਼ ਬਰਫ਼ ਜੰਮ ਜਵੇ, ਅਸੀਂ ਜੰਮ ਜਾਈਏ ਜਾਂਦੇ ਹੋਏ ਮੇਰਾ ਭਰਾ ਘਰ ਨੂੰ, ਬਰਫ਼ ਦੇ ਡਲੇ ਬਣ ਜਾਈਏ, ਬਰਫ਼ ਦੇ ਡਲੇ ਮੇਰਾ ਭਰਾ। ਤੇਰਾ vlog ਪਾ ਦੇਣਾ ਫਿਰ ਮੈਂ YouTube ਤੇ, ਤੈਨੂੰ ਫੇਮਸ ਕਰਕੇ ਜਾਊਂ। ਠੀਕ ਨੀ ਬਾਬਿਓ? ਚਾਰ ਕੁ ਪੰਪ ਮਾਰਨੇ ਪੈਂਦੇ ਆ। ਬਾਕੀ ਦੇਖਦੇ ਹੁਣ ਕਿਆ ਕਹਿੰਦਾ ਮੂਹਰੇ, ਉਹਨੂੰ ਵੀ ਲਾ ਲਾ ਚਾਰ ਕੁ ਪੰਪ। ਕੱਢਤਾ ਨਵਾਂ ਹੈ ਕੰਡੈਂਸਰ, ਕਿੰਨਾ ਗੰਦ ਗੁੰਦ ਨਿਕਲਦਾ ਥੱਲੇ। ਐਨ ਨਵਾਂ ਹੀ ਬਣ ਗਿਆ, ਨਵਾਂ ਕੈਮੀਕਲ ਮਾਰਦਾ ਭਾਈ। ਐਨ ਬਰਫੇ ਜਮਾ ਦਿਓ ਬਸ, ਹੁਣ ਜੰਮ ਜੀਏ ਜਾਂਦੇ ਹੋਏ ਦੋ ਜਾਣੇ। ਪੈ ਤਾਂ ਗਿਆ ਫਰਕ। ਬਾਈ ਨੇ ਇੱਕ ਕੰਡੈਂਸਰ ਵੀ ਧੋਤਾ ਨਾ ਮੋਹਰ ਤੇ, ਉਹ ਮਾਰ ਕੇ ਕਾਸਟਿਕ ਕੈਮੀਕਲ ਉਹ ਮਾਰਦੀ ਤਾਂ ਹੈ ਠੰਡੀ, ਹੁਣ ਕੱਢ ਕੱਢ ਕੇ ਹਵਾ ਹੈ। ਆਏ ਹਾਏ ਨਜ਼ਾਰਾ ਆਈ ਜਾਂਦਾ। 4 ਵੱਜਣ ਲੱਗਿਆ, ਬਾਹਰ ਤਾਂ ਅੱਗ ਵਰਦੀ, ਅੱਗ ਐਨ ਕਰਦੀ ਠੰਡੀ। ਗੈਸ ਪੂਰੀ 20% ਗੈਸ ਪਾਤੀ ਆ ਬਾਬਿਓ, ਤੇ ਸਰਵਿਸ ਵੀ ਹੋ ਗਈ ਆ। ਤੇ ਹੁਣ ਦੇਖਦੇ ਆ ਹੋਰ ਕਿਆ ਕਰਦਾ ਬਾਈ ਹੈ। ਮੈਂ ਕੂਲਿੰਗ ਦਾ ਸੱਚੀ ਫਰਕ ਪੈ ਗਿਆ, ਕਾਫੀ ਫਰਕ ਪੈ ਗਿਆ, ਉਹਨਾਂ ਨਹੀਂ ਪਿਆ ਜਿੰਨਾ ਪੈਣਾ ਚਾਹੀਦਾ। ਪਰ ਟੈਂਪਰੇਚਰ ਵੀ 44 ਡਿਗਰੀ ਤਾਪਮਾਨ ਆ, ਗੱਡੀਆਂ ਵੀ ਕਿਆ ਕਰਨ ਯਾਰ, ਫਿਰ ਵੀ ਬਹੁਤ ਪੈ ਗਿਆ। ਲੱਗਦਾ ਬਾਈ ਮੈਂ ਤਾਂ ਦੇਖ ਲਿਆ, ਹੁਣ ਬਾਈ ਤੋਂ ਪੁੱਛਦੇ ਆ ਕਿੱਦਾਂ ਭਾਈ ਲੱਗਦਾ ਫਰਕ
ਥੋੜਾ ਹੈ ਤਾਂ ਸਹੀ ਹੈ।
ਹੂੰ।
ਦੇਖੋ ਤਾਂ ਬਾਕੀ ਹੋਰ ਦੇਖ ਲੈਂਦੇ ਆ, ਅੱਗੇ ਨਾਲੋਂ ਪੈ ਗਿਆ ਭਾਜੀ, ਦੇਖੋ ਤਾਂ ਮਾਰਦੀ ਹੈ, ਪਰ ਟੈਂਪਰੇਚਰ ਵੀ ਇਸ ਟਾਈਮ 44 ਡਿਗਰੀ ਤਾਪਮਾਨ ਹੈ। ਬਾਕੀ ਦੇਖਦੇ ਹੋਰ 20 15 20 ਮਿੰਟ ਤੱਕ ਪਤਾ ਲੱਗ ਜਾਣਾ ਹੋਰ ਕਿੰਨੀ ਕੁ ਠੰਡੀ ਹੁੰਦੀ ਆ। ਠੰਡੀ ਕਰਾ ਕੇ ਲਿਆਉਂਗੇ ਜਾਂ ਸਰਵਿਸ ਕਰਾਉਣਾ ਆ, ਪੈਸੇ ਲਾਣੇ ਆ, ਕਹਿੰਦਾ ਠੰਡੀ ਹੋਵੇ ਫੇਰ ਫਾਇਦਾ ਆ। ਹਵਾ ਤਾਂ ਪੂਰੀ ਠੰਡੀ ਮਾਰ ਰਹੀ ਬਾਬੇ ਗੱਡੀ ਹੁਣ। ਬਾਕੀ ਖੜੀ ਗੱਡੀ ਇੰਨੀ ਕਰਦੀ ਵੀ ਨਹੀਂ ਹੁੰਦੀ, ਕਰਦੀ ਵੀ ਨਹੀਂ ਹੁੰਦੀ ਭਾਈ ਕੂਲਿੰਗ। ਜਾਂ ਗੱਡੀਆਂ ਰੋਡ ਤੇ ਚੱਲਣਾ ਉਸ ਟਾਈਮ ਇਹ ਕੂਲਿੰਗ ਕਰਨੀ ਹੈ, ਖੜੀ ਨੇ ਕਰਨੀ ਹੈਗੀ, ਇੰਨੀ ਨਹੀਂ ਕਰਨੀ, 100 ਚੋਂ 60% ਕਰਨੀ ਆ। ਚੱਲਦੀ ਤੇ ਕੂਲਿੰਗ ਆਣੀ ਆ ਜਾਂ ਮੋਹਰ ਤੇ ਹਵਾ ਪੈਣੀ ਆ। ਕੈਮੀਕਲ ਮਾਰਿਆ, ਨਵਾਂ ਕੱਢਤਾ ਕੈਮੀਕਲ ਮਾਰ ਕੇ। ਕੰਡੈਂਸਰ ਸਾਫ਼ ਹੋ ਗਿਆ ਐਨ ਪੂਰਾ, ਤੇ ਆਟੋਮੈਟਿਕ ਕੂਲਿੰਗ ਵੱਧ ਜਾਣੀ ਜੇ ਕੰਡੈਂਸਰ ਸਾਫ਼ ਹੋ ਗਿਆ। ਹਾਂਜੀ ਬਾਬਿਓ, ਤੇ ਫਾਈਨਲੀ AC ਦਾ ਕੰਮ ਕਰਾ ਦਿੱਤਾ, ਸਰਵਿਸ ਕਰਾਤੀ ਆ, ਤੇ ਪੈਸੇ ਬੰਦੇ ਨੇ ਬੜੇ ਜਾਇਜ਼ ਲਏ, 1000 ਰੁਪਈਆ ਹੈ ਨਾ। ਹੁਣ ਯਾਰ ਕੂਲਿੰਗ ਹੋਣ ਲੱਗੀ ਆ। ਪਹਿਲਾਂ ਤਾਂ ਇੰਨਾ ਮਾੜਾ ਹਾਲ ਹੋਇਆ ਸੀਗਾ, ਜੇ 4 ਨੰਬਰ ਦੇ ਆਪਾਂ AC ਲਾਉਂਦੇ ਤਾਂ ਗਰਮੀ ਆਉਂਦੀ ਸੀ ਵਿੱਚ। ਤੇ ਵਧੀਆ ਨਾਲ ਰੇਟ ਵੀ ਬੰਦੇ ਜਾਇਜ਼ ਸੀ, 1000 ਰੁਪਈਆ ਲਿਆ ਤੇ ਕੂਲਿੰਗ ਵਧੀਆ ਹੋਣ ਲੱਗ ਪਈ ਗੱਡੀ ਦੀ। 4 ਤੇ ਤਾਂ ਪਟਾਕੇ ਹੀ ਪਾਉਂਦਾ 4 ਤੇ। ਸਾਡਾ ਅੰਮ੍ਰਿਤ ਕਾਕਾ ਕਿੱਥੇ ਆ? ਸਾਡਾ ਅੰਮ੍ਰਿਤ, ਆਹ ਦੇਖੋ ਕੌਣ ਬਈ, ਸਾਡੀ ਅੰਮ੍ਰਿਤ ਕਾਕਾ। ਅੰਮ੍ਰਿਤ ਕਾਕਾ ਕਿੱਥੇ ਸਾਡਾ? ਬਾਬੇ ਉਹ ਹੈਗੀ ਅੰਮ੍ਰਿਤ ਕੌਰ, ਆਪਣੇ ਛੋਟੇ ਬਾਈ ਦੀ ਕੁੜੀ ਆ। ਹੈਂ। ਦੇਖੋ ਇਹਦਾ ਕੱਟ ਆ, ਕਵੀਟ ਆ, ਬਹੁਤ ਕਵੀਟ ਕੁੜੀ ਆ ਸਾਡੀ ਇਹ, ਭੋਲੂ ਜਿਹਾ ਕੁੱਗਾ। ਉਹ ਕਾਕਾ ਕਿੱਥੇ ਆ? ਉਹ ਕਾਕਾ ਕਿੱਥੇ ਆ? ਕਿਆ ਦੇਖਦਾ? ਮੋਬਾਈਲ ਲੈਣਾ? ਤੇਰਾ vlog ਬਣਾਉਣਾ ਮੈਂ, YouTube ਤੇ ਪਾ ਦੇਣਾ, YouTube ਤੇ ਪਾ ਦੇਣਾ। ਓ ਸਾਡਾ ਅੰਮ੍ਰਿਤ, ਓ ਸਾਡਾ ਕਾਕਾ, ਦੇਖੋ ਕਿੰਨਾ ਸੋਹਣਾ ਬਾਬਿਓ। ਇਹ ਸਾਡੀ ਅੰਮ੍ਰਿਤ ਆ। ਕਾਕਾ ਦੇ ਹੱਥ ਫੜ ਲਿਆ, ਹੱਥ ਫੜ ਲਿਆ, ਹੱਥ ਫੜ ਲਿਆ ਕਾਕੇ ਨੇ। ਅੰਮ੍ਰਿਤ ਓਏ, ਓ ਅੰਮ੍ਰਿਤ, ਇਹ ਸਾਡਾ ਕਵੀਟ ਜਿਹਾ ਕਾਕਾ ਬਾਬਿਓ। ਹੈਂ, ਸਾਡੀ ਅੰਮ੍ਰਿਤ। ਕਾਕੇ, ਕਾਕੇ, ਹੱਥ ਫੜਦੀ ਬਾਬੇ, ਦੇਖਿਓ। ਲੈ ਵੀ ਬਾਬਿਓ, ਆ ਗਿਆ ਜੀਤੇ ਚੋਬਰ ਕੋਲ ਨੂੰ ਹੈ। ਬਾਈ ਕੋ ਪਾਣੀ ਮੈਂ ਕਿਹਾ ਪੀਏ ਸ਼ੱਕਰ ਵਾਲਾ, ਬਾਈ ਪਾਣੀ ਬੜਾ ਸਵਾਦ ਬਣਾਉਂਦਾ ਯਾਰ, ਦੁੱਧ ਪਾ ਕੇ ਸ਼ੱਕਰ ਪਾ ਕੇ ਪਾਣੀ ਇੰਨਾ ਟੇਸਟੀ ਬਣਾਉਂਦਾ ਨਾ ਬਾਬੇ, ਓਏ ਹੋਏ ਨਜ਼ਾਰਾ ਹੀ ਹੋਰ ਹੈ ਗਰਮੀ 'ਚ ਪੀਣ ਦਾ। ਟੇਸਟ ਉਹ ਟੇਸਟ ਸਮਝ ਸਕਦੇ, ਫੀਲ ਕਰ ਸਕਦੇ ਆ। ਦਿਖਾਣਾ ਤੁਹਾਨੂੰ, ਦਰਸ਼ਨ ਕਰਾਉਣਾ, ਪਿਲਾ ਤਾਂ ਨਹੀਂ ਸਕਦਾ ਹਾਲੇ ਮੈਂ ਕਿਉਂਕਿ ਦੂਰ ਬੈਠੇ ਹੋ ਤੁਸੀਂ, ਤੁਹਾਨੂੰ ਦਰਸ਼ਨ ਕਰਾਉਣਾ ਉਸ ਚੀਜ਼ ਦੇ ਮੈਂ। ਓਏ ਹੋਏ ਸਿਰਾ ਹੀ ਚੀਜ਼ ਆ ਬਾਬੇ, ਉਹ ਗਰਮੀ ਗੁਰਮੀ ਸਰੀਰ ਦੀ ਕੱਢ ਕੇ ਮਾਰਦਾ। ਆਹ ਜਿਹੜੀ ਚੀਜ਼ ਹੈ ਨਾ, ਓਏ ਹੋਏ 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 ਬਾਬੇ, ਉਹ ਦੁੱਧ, ਸ਼ੱਕਰ, ਪਾਣੀ, ਸਵਾਦ ਹੀ ਆ ਜਾਂਦਾ। ਪੀ ਕੇ ਦੇਖਿਓ ਕਦੇ ਇਹ ਚੀਜ਼।
ਮੈਂ ਕਿਹਾ ਇਸ਼ਕ ਹੈ ਆ, ਦੇਖੋ ਬਾਬੇ ਇਸ਼ਕ, ਆਏ ਹਾਏ ਹਾਏ, ਲੱਗਦੀ ਚਾਹ ਹੈ। ਦੇਖੋ ਨੂੰ ਪੀ ਕੇ ਦੇਖੋ ਬਾਬੇ ਇੱਕ ਵਾਰ, ਸ਼ੱਕਰ ਦੁੱਧ ਪਾਣੀ ਪਾ ਕੇ ਨਾ ਗੱਲਬਾਤ। ਮੈਂ ਕਿਹਾ ਯੈਸ, ਕੱਪੜੇ ਪ੍ਰੈਸ। ਓਏ ਓਏ ਹੋਏ ਬਾਬੇ, ਉਹ ਸੱਚੀ ਸਵਾਦ ਆਈ ਜਾਂਦਾ। ਪੀ ਕੇ ਦੇਖੋ ਮੇਰਾ ਭਰਾ ਇਹ ਚੀਜ਼। ਜਿਹੜੇ ਭਰਾਵਾਂ ਨੇ ਪੀਤਾ ਹੋਣਾ ਉਹਨਾਂ ਨੂੰ ਤਾਂ ਪਤਾ ਹੋਣਾ, ਪਰ ਜਿਨ੍ਹਾਂ ਨੇ ਨਹੀਂ ਪੀਤਾ ਨਾ, ਇੱਕ ਵਾਰ ਟੇਸਟ ਕਰਿਓ। ਮੈਂ ਕਿਹਾ ਸਵਾਦ ਵੱਖਰਾ ਹੀ। 3.5 ਗਲਾਸ ਪੀ ਲਏ ਬਾਬੇ, ਉਹ ਢਿੱਡ ਐਨ ਫੁੱਲ ਹੋ ਗਿਆ। ਫਿਰ ਵੀ ਢਾਈ ਚਾੜ ਤੇ ਇੱਕ ਰਹਿ ਗਿਆ, ਮੈਂ ਇਹ ਵੀ ਚਾੜ ਦੇਣਾ।
ਨੇ ਮੁੜ ਕੇ ਸੱਦਿਆ ਤਾਂ ਨਹੀਂ ਮੈਨੂੰ?
ਸਵਾਦ ਸਵਾਦ ਚ ਨਾ ਆਹ ਡੱਬਾ ਭਰਿਆ ਪਿਆ ਸੀ ਪੂਰਾ, ਆਪਾਂ ਹੀ ਖਾਲੀ ਕੀਤਾ।
ਹਾਂ।
ਨਜ਼ਾਰਾ ਆਈ ਜਾਂਦਾ ਯਾਰ। ਪੀ ਕੇ ਦੇਖੋ ਮੇਰਾ ਭਰਾ, ਸੱਚੀ ਦਿਲੋਂ ਕਹਿੰਦਾ, ਪੀ ਕੇ ਦੇਖਿਓ ਇੱਕ ਵਾਰ ਇਹ ਗੱਲਬਾਤ। ਇਹ ਯੈਸ।
ਆਹੋ।
ਆਹ ਬਾਲਟੀ ਸੀ ਯਾਰ, ਆਹ ਬਾਲਟੀ ਪੂਰੀ ਭਰੀ ਉਹ ਦੇਖੋ, ਪੂਰੀ ਨਵੇੜਦੀ।
ਬੰਦੇ ਲਿਆਵਾਂਗੇ ਪਰਲੇ ਪਾਸੇ ਦੀ।
ਆਏ ਹਾਏ, ਨਜ਼ਾਰਾ ਆਈ ਜਾਂਦਾ। ਪਹੁੰਚ ਗਏ ਮੁੜ ਕੇ ਪਿੰਡ ਜਗਤਪੁਰ। ਦੇਖ ਲਓ ਹੁਣ AC ਇੱਕ ਨੰਬਰ ਤੇ ਕਰਕੇ ਲਾ ਕੇ ਲਿਆਂਦਾ ਬਾਬਿਓ, ਐਨ ਬਰਫ਼ ਜਮਾਨ ਲੱਗ ਪਿਆ, ਵਧੀਆ ਬਣ ਗਿਆ, ਐਨ ਚਿਲਡ AC, ਨਜ਼ਾਰਾ ਲਿਆਤਾ ਯਾਰ ਬੰਦੇ ਨੇ। ਤੇ ਹੁਣ ਮੈਂ ਪ੍ਰਮੋਸ਼ਨ ਨਹੀਂ ਕਰਿਆ ਕਰਨੀ ਯਾਰ ਹਨਾ, ਤੇ ਨਾਮ ਤਾਂ ਲੈਣਾ ਨਹੀਂ ਬੰਦੇ ਦਾ। ਨਵਾਂ ਸ਼ਹਿਰ ਸ਼ੌਪ ਅੰਦਰ ਬਣਨੀ ਗੱਡੀ ਭਾਈ। ਪਹੁੰਚ ਗਏ ਮੁੜ ਕੇ ਪਿੰਡ ਜਗਤਪੁਰ ਹੈ। ਗੱਡੀ ਯਾਰ AC ਦੇਖੋ ਇੱਕ ਨੰਬਰ ਤੇ ਲਾ ਕੇ ਲਿਆਂਦਾ, ਇੰਨਾ ਚਿਲਡ ਹੋ ਗਿਆ ਨਾ AC ਬਾਬਿਓ, ਨਜ਼ਾਰਾ ਆ ਗਿਆ। ਨਹੀਂ ਤਾਂ 4 ਨੰਬਰ ਤੇ ਵੀ ਨਾ ਗੱਡੀ ਗਰਮੀ ਆਉਂਦੀ ਸੀ, 4 ਨੰਬਰ ਤੇ ਲਾ ਕੇ ਵੀ ਗਰਮੀ ਆਉਂਦੀ ਹੁੰਦੀ ਸੀ। ਤੇ ਸਵਾਦ ਆਇਆ ਪਿਆ ਸਾਲਾ ਹੁਣ ਤਾਂ ਸੱਚੀ। ਤੇ ਪਹੁੰਚ ਗਏ ਪਿੰਡ ਜਗਤਪੁਰ। ਤੇ ਇਹ ਸੀਗਾ ਅੱਜ ਦਾ ਬਲੌਗ ਮੇਰਾ ਭਰਾ, ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ, ਤੇ ਸੋਹਣਾ ਜਿਹਾ ਛੱਡੋ ਕਮੈਂਟ, 4-4 5-5 ਕਮੈਂਟ ਛੱਡ ਦਿਆ ਕਰੋ ਆਪਣੇ ਭਰਾ ਨੂੰ ਯਾਰ ਹਨਾ। ਤੇ ਬਾਕੀ ਮਿਲਦੇ ਆ ਕਿਸੇ ਨੈਕਸਟ vlog 'ਚ ਬਾਬੇ। ਐਨ ਪੂਰਾ ਚਿਲਡ ਇੱਕ ਨੰਬਰ ਤੇ ਆਇਆ ਹਜੇ 4 ਤੇ ਰਾਤ ਮੈਂ ਨਾ, ਆਹ ਦੇਖੋ ਹਵਾ। ਬਾਕੀ ਮੇਰਾ ਭਰਾ ਤੁਸੀਂ ਵੀਡੀਓ ਦੇਖ ਲੈਂਦੇ ਨਾ, ਲਾਈਕ ਕਰਨਾ ਭੁੱਲ ਜਾਂਦੇ, ਲਾਈਕ ਜ਼ਰੂਰ ਕਰਦਿਆ ਕਰੋ ਮੇਰਾ ਭਰਾ ਨਾ ਵੀਡੀਓ ਨੂੰ। ਜਿੰਨੇ ਲਾਈਕ ਹੋਗੇ ਉਨਾ ਵਧੀਆ ਰੈਕਮੈਂਡ 'ਚ ਆਪਣੀ ਵੀਡੀਓ ਜਾਊਗੀ। ਤੇ ਬਲੌਗ ਦੇਖਦੇ ਦੇਖਦੇ ਲਾਈਕ ਜ਼ਰੂਰ ਮੇਰਾ ਭਰਾ ਕਰਦਿਆ ਕਰੋ ਨਾ, ਮੇਰੀਆਂ ਭੈਣਾਂ ਭਰਾ ਸਾਰੇ ਲਾਈਕ ਕਰਦਿਆ ਕਰੋ ਚੇਤੇ ਨਾਲ ਮੇਰਾ ਭਰਾ ਨਾ, ਕਿਉਂਕਿ ਲਾਈਕ ਬਹੁਤ ਯਾਰ ਘੱਟ ਹੁੰਦੇ ਆ ਨਾ। ਬਿਲਕੁਲ ਫ੍ਰੀ ਆ ਯਾਰ ਲਾਈਕ ਕਰਨਾ ਔਰ ਕਮੈਂਟ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਹਨਾ। ਲਾਲ ਰੰਗ ਦਾ ਥੱਲੇ ਬਟਨ ਆਉਂਦਾ, ਉਹਨੂੰ ਦੱਬ ਦਿਆ ਕਰੋ ਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਆ ਕਰੋ ਆਪਣੇ ਭਰਾ ਦੀ ਹਨਾ। ਤੇ ਬਾਕੀ ਲਵ you ਬਾਬਿਓ। ਤੇ ਆਪਣੇ ਸਾਰੇ ਮੋਟਰਾਂ ਪਿੱਛੇ ਸਾਰੀਆਂ ਗੱਡੀਆਂ ਉੱਪਰ ਹਨਾ ਆਪਣੇ ਲੋਗੋ ਲੱਗੇ ਹੋ ਆ, ਕਪੜਾ ਕੁਪੜਾ ਮਾਰ ਲਿਆ ਕਰੋ ਤੇ ਸਬਸਕ੍ਰਾਈਬ ਕਰ ਲਿਆ ਕਰੋ। ਜਿਹੜੇ ਭਰਾ ਮਿਲਦੇ, ਮੇਰੇ ਕੋਲ ਲੋਗੋ ਬਹੁਤ ਪਏ ਤੁਹਾਡੇ, ਸਾਰੇ ਗੱਡੀਆਂ ਮੋਟਰਾਂ ਤੇ ਵੀ ਲਾਣੇ ਆ ਲੋਗੋ। ਆਇਓ ਸੀ ਯਾਰ ਪਿੰਡ ਅਟਾਲ ਮਜਾਰੇ ਤੇ ਜਾਣਾ ਸੀਗਾ ਨਵਾਂ ਸ਼ਹਿਰ ਨੂੰ, ਕੋਈ ਜ਼ਰੂਰੀ ਕੰਮ, ਦੋ ਗੱਡੀਆਂ ਲੈ ਕੇ। ਇੱਕ ਸਵਿਫਟ ਸੀ ਆਪਣੇ ਵਾਲੀ, ਸਾਲੀ ਪੈਂਚਰ ਹੋ ਗਈ। 42 ਡਿਗਰੀ ਤਾਪਮਾਨ ਸੈਲਸੀਅਸ ਤਾਪਮਾਨ ਆ, 42 ਡਿਗਰੀ ਸੈਲਸੀਅਸ ਤਾਪਮਾਨ ਆ ਤੇ ਗੱਡੀ ਪੈਂਚਰ ਹੋ ਗਈ ਆ। ਜਾਣਾ ਨਵਾਂ ਸ਼ਹਿਰ ਨੂੰ, ਕਾਹਲੀ ਇੰਨੀ ਆ ਤੁਸੀਂ ਗੱਲ ਛੱਡ ਦਿਓ। ਉਹ ਬੰਦੇ ਨੇ ਉੱਠ ਖੜਨਾ ਮੂਹਰੇ, ਅੱਧੇ ਘੰਟੇ ਦਾ ਟਾਈਮ ਆ। ਤੇ ਇੱਕ etios ਆ, ਹੈਗੇ 6-7 ਜਾਣੇ, ਇਹਨੂੰ ਮੈਂ ਇਨੋਵਾ ਚੱਕ ਲੈਂਦਾ ਵਧੀਆ ਸੀਗਾ। 6-7 ਜਾਣੇ ਜਾਣੇ ਵਾਲੇ ਆ ਆਪਾਂ। ਤੇ ਗੱਡੀ ਹੋ ਗਈ ਯਾਰ ਸਵਿਫਟ ਪੈਂਚਰ, ਹੁਣ ਸਾਲੀ ਸਟੱਪਣੀ ਬਦਲਣੀ ਪੈਣੀ। 41-42 ਡਿਗਰੀ ਤਾਪਮਾਨ 'ਚ ਹੈ, ਅੱਗ ਲੱਗਣ ਨੂੰ ਫਿਰਦੀ, ਇੰਨੀ ਗਰਮੀ ਆ। ਇੱਕ ਗੱਲ ਮੈਂ ਦੇਖੀ, ਜਦ ਸਾਲੀ ਕਾਹਲੀ ਹੁੰਦੀ ਨਾ, ਮੁਸੀਬਤਾਂ ਆਵਾ ਗਾਉਣ ਪੈਂਦੀਆਂ ਉਸ ਟਾਈਮ, ਮੁਸੀਬਤਾਂ ਯਾਰ ਆਵਾ ਗਾਉਣ ਮੁਸੀਬਤਾਂ। ਕੰਮ ਵੀ ਜ਼ਰੂਰੀ ਜਾਣਾ ਹੈ, ਘਰ ਦੇ ਤਿਆਰ ਬੈਠੇ ਆ, ਸਰਪੰਚ ਵੀ ਤਿਆਰ ਬੈਠਾ ਹੈ। ਹੁਣ ਇਹਦੀ ਸਟੱਪਣੀ ਔਰ ਜੈਕ ਵੀ ਨਹੀਂ ਪਤਾ ਕਿੱਥੇ ਪਿਆ ਹੋਣਾ ਯਾਰ ਸਵਿਫਟ ਦਾ ਹਿਸਾਬ ਕਿਤਾਬ, ਕਿਉਂਕਿ ਮੈਂ ਯਾਰ ਰੱਖੀ ਉਹ ਟੋਇਟਾ ਆ ਖੁੱਲ ਜਾ, ਖੁੱਲ ਗਈ। ਨਹੀਂ ਭਾਈ, ਬਦਲਣੀ ਪੈਣੀ ਸਟੱਪਣੀ, ਪਤਾ ਨਹੀਂ ਕਿੱਥੇ ਹੋਣੀ ਦੀ ਯਾਰ। ਹੁਣ ਸਾਹ ਤਾਂ ਸਟੱਪਣੀ ਇੱਥੇ ਲੱਗਦੀ, ਦੇਖਾਂ ਸਟੱਪਣੀ ਤੇ ਪਈ ਹੈ। ਇਹ ਹਵਾ ਹੁਵਾ ਹੋਊਗੀ ਚ ਕਿ ਨਹੀਂ? ਉਹ ਤੇਰੀ ਇਹ ਵੀ ਪੈਂਚਰ ਆ, ਸਟੱਪਣੀ ਵੀ ਪੈਂਚਰ ਆ। ਭੈਣ, ਸਟੱਪਣੀ ਵੀ ਪੈਂਚਰ ਆ ਭਾਜੀ ਤਾਂ। ਸਾਲਾ ਕਾਹਲੀ ਅੱਗੇ ਯਾਰ, ਟੋਏ ਇੰਨੀਆਂ ਮੁਸੀਬਤਾਂ, ਸਟੱਪਣੀ ਵੀ ਯਾਰ ਪੈਂਚਰ ਆ, ਦੱਸ। ਆਹ ਵੇਖੋ ਭੈਣ ਚੋ, ਇੰਨੇ ਸਿਆਪੇ ਯਾਰ ਪੈਂਦੇ। ਹੁਣ ਜਾਂ ਤਾਂ ਟਾਇਰ ਖੋਲ ਕੇ ਕਿਤੇ ਪੈਂਚਰ ਲਵਾ ਲਿਆਈਏ। ਹੁਣ ਜਾਂ ਤਾਂ ਐਸ ਗੱਡੀ ਦਾ ਟਾਇਰ ਲਾ ਕੇ ਦੇਖਦੇ ਹਾਂ, ਜੇ ਇਹਦਾ ਲੱਗ ਜਾਵੇ ਟਾਇਰ ਇਹਨੂੰ ਯਾਰ। ਹੈਗੀ ਕਾਹਲੀ ਆ, ਲੇਟ ਬਹੁਤ ਹੋਇਆ ਵਾਂ। ਤੇ ਇਹਨੂੰ ਟਾਇਰ ਦੇਖਾਂ ਪਹਿਲਾਂ ਕਿੰਨਾ ਨੰਬਰ ਆ ਭਾਈ, 14 ਨੰਬਰ ਕਿ 15? ਕਿੰਨਾ ਨੰਬਰ ਇਹਨੂੰ? 185 80, 14 ਨੰਬਰ ਆ ਭਾਜੀ। ਆਪਣੇ ਵਾਲੇ ਨੂੰ 15 ਆ।
ਹਾਂ।
ਲੱਗ ਜਾਣੀ ਆ ਨਾ, ਲੱਗ ਜੂ।
ਅੱਗੇ ਜਾਣੀ, ਇੱਥੇ ਤੱਕ ਜਾਣਾ ਮਜਾਰੀ ਦਾ।
ਆਹ ਲੱਗ ਤਾਂ ਜਾਣੀ ਨਾ। ਇਹਨੂੰ 14 ਨੰਬਰ ਆ ਯਾਰ, ਉਹਨੂੰ 15 ਨੰਬਰ ਆ। ਹੁਣ ਦੇਖਦੇ ਆ ਇਹਦੀ ਸਟੱਪਣੀ ਲਾ ਕੇ ਲਿਜਾਨੇ। ਸਾਲਾ ਕਾਹਲੀ ਅੱਗੇ ਟੋਏ ਜਾ ਕੇ ਜ਼ਰੂਰੀ ਕੰਮ ਜਾਣਾ ਹੁੰਦਾ, ਇਦਾਂ ਹੁੰਦਾ ਹੀ ਆ ਯਾਰ। ਪਤਾ ਨਹੀਂ ਕੀ ਸਾਲਾ ਸਿਸਟਮ ਆ ਇਹ, ਕਿਆ ਨਹੀਂ ਸਿਸਟਮ ਆ। ਇਹਦੀ ਸਟੱਪਣੀ ਮੈਂ ਕੱਢਦਾ ਜੀ। ਇਹਦੇ ਵੀਲ ਕੱਪ ਨਹੀਂ ਪਤਾ ਕਿੱਦਾਂ ਖੋਲਣਾ ਯਾਰ ਹੁਣ।
ਇੱਦਾਂ ਨਿਕਲ ਜਾਂਦਾ ਹੁੰਦਾ ਵਾ।
ਖਿੱਚ ਕੇ ਭਾਜੀ?
ਹਾਂ, ਖਿੱਚ ਕੇ।
ਦੇਖੋ ਟੁੱਟਿਆ ਜਾਵੇ। ਵੀਲ ਕੱਪ ਕਦੇ ਖੋਲਿਆ ਨਹੀਂ ਯਾਰ ਆਪਾਂ। ਇੱਥੋਂ ਦੇਖਾਂ ਖਿੱਚ ਕੇ ਭਾਈ, ਇੱਥੋਂ। ਦੇਖੋ, ਆਹ ਖੁੱਲ ਗਿਆ, ਖੁੱਲ ਗਿਆ। ਇਹ ਸੌਖਾ ਹੀ ਖੁੱਲ ਜਾਂਦਾ ਯਾਰ। ਹੁਣ ਇਹਦਾ ਕਿੰਨਾ ਨੰਬਰ ਲੱਗੂਗਾ ਇਹਨੂੰ ਭਾਈ ਪਰਨਾ ਪੁਰਨਾ? ਲੈ ਵੇ ਮਿੱਤਰਾ, ਸਟੱਪਣੀ ਬਦਲ ਲਈ ਆ ਤੇ ਉਹ ਸਾਰੀ ਸਟੱਪਣੀ ਲਾਈ ਆ ਗੱਡੀ ਨੂੰ ਯਾਰ ਹੁਣ। ਤੇ ਇਹ 15 ਨੰਬਰ ਸਟੱਪਣੀ ਲਾਈ ਗੱਡੀ ਨੂੰ ਹੈ। ਉਹ ਜੈਕ ਕੱਢਿਆ ਥੱਲੇ, ਜੈਕ ਲੱਗਿਆ ਬਾਈ ਆ, ਜੈਕ ਥੱਲੇ ਲੱਗਿਆ ਵਾ ਯਾਰ, ਕਾਹਲੀ ਸਾਲੀ। ਲੈ ਵੇ ਮਿੱਤਰਾ, ਸਟੱਪਣੀ etios ਵਾਲੀ ਲਾਤੀ ਆ। 14 ਨੰਬਰ ਟਾਇਰ ਲੱਗਿਆ, 15 ਲਾਤਾ, etios ਚੱਲ ਗਈ, ਜੀਤਾ ਚੋਬਰ ਚੱਕ ਲਿਆ ਹੈ। ਹੁਣ ਚੱਲੇ ਆ, ਭਾਈ ਸਾਡਾ ਲਾਣ ਲੱਗੇ AC। ਗਰਮੀ ਬਹੁਤ ਆ, ਬਹੁਤ ਮਾੜਾ ਹਾਲ ਹੋਇਆ ਯਾਰ। ਇੱਕ ਗਰਮੀ 41 ਡਿਗਰੀ ਚ ਸਟੱਪਣੀ ਬਦਲਣੀ ਬਹੁਤ ਔਖਾ ਕੰਮ ਆ ਯਾਰ, ਬਹੁਤ ਔਖਾ ਬਾਬਿਓ। ਠੀਕ ਹੁਣ ਕਦੇ ਬਦਲੀ ਨਹੀਂ ਭਾਈ ਅੱਜ ਤੱਕ ਮੈਂ ਤਾਂ ਆਪਣੀ ਗੱਡੀ ਦੇ ਕਦੇ ਟਾਇਰ ਨਹੀਂ ਬਦਲਿਆ, ਕਿਉਂਕਿ ਰੱਬ ਦੀ ਮਿਹਰ ਇੰਨੀ ਕਿ ਪੈਂਚਰ ਨਹੀਂ ਕਦੇ ਹੋਏ। ਆਹ ਘੱਟੋ ਘੱਟ 4-5 ਸਾਲਾਂ ਵਿੱਚ ਸਟੱਪਣੀ ਬਦਲੀ ਮੈਂ। ਓਏ ਹੋਏ ਹੋਏ, ਨਵੀਂ ਬਈ, ਬ੍ਰਾਂਡ ਨਿਊ ਸਵਿਫਟ ਬਈ, ਬ੍ਰਾਂਡ ਨਿਊ। ਦੇਖੋ ਬਾਬਿਓ, ਕੈਮਰੇ ਚ ਇਹਨੇ ਪਤਾ ਲੱਗਦਾ ਭਾਈ ਇਹ। ਓਏ ਹੋਏ, ਨਵੀਂ ਕਾਰ ਬਈ, ਬਿਲਕੁਲ ਨਵੀਂ। ਚੱਲ ਵੇ ਰਾਣੀਏ, ਚੱਲ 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 ਰਾਣੀਏ। ਓਏ ਹੋਏ ਓਏ ਹੋਏ ਬਾਬੇ, ਉਹ ਕੰਮ ਗਰਮੋ ਗਰਮੀ ਹੋਇਆ ਪਿਆ ਅੱਜ ਤਾਂ, ਇੰਨਾ ਬੁਰਾ ਹਾਲ ਆ ਯਾਰ। 41 45 ਡਿਗਰੀ ਤਾਪਮਾਨ ਹੋ ਗਿਆ ਹੈ। 12:30 1 ਵਜੇ 45 ਡਿਗਰੀ ਤਾਪਮਾਨ ਸੈਲਸੀਅਸ। ਸਟੱਪਣੀ ਬਦਲੀ ਗੱਡੀ ਦੀ, etios ਵਾਲਾ ਟਾਇਰ ਲਾਇਆ ਇਹਨੂੰ ਰਾਣੀ ਨੂੰ। ਹੁਣ ਭਾਈ ਇਹ ਸਟੱਪਣੀ ਚੇਤਾ ਰੱਖਿਓ, ਆਪਾਂ ਮਜਾਰੀ ਦੇ ਕੇ ਆਣੀ, ਕਹਿਣਾ ਸਾਨੂੰ ਨਵਾਂ ਸ਼ਹਿਰ ਜਾਂਦੇ ਆਪਾਂ, ਮੁੜ ਕੇ ਪੈਂਚਰ ਲਾ ਦੂਗਾ, ਮੁੜ ਕੇ ਆ ਕੇ ਚੱਕ ਲੂੰਗੇ ਨਾ। ਜਾਂਦੇ ਹੋਏ ਸਟੱਪਣੀ ਮੈਂ ਮਜਾਰੀ ਰੱਖ ਜਾਣੀ, ਨਵਾਂ ਸ਼ਹਿਰ ਨੂੰ ਚੱਲੇ, ਆਉਂਦੇ ਹੋਏ ਸਟੱਪਣੀ ਪੈਂਚਰ ਲੱਗ ਜੂ ਆਪਣੀ ਕਸਾ ਲਵਾਂਗੇ।
41 41 ਮਤਲਬ 42 ਆ, 42 ਬਣ 43 ਆ ਤੁਹਾਡੇ ਤੇ 41 ਅਪਗ੍ਰੇਡ ਨਹੀਂ ਹੋਇਆ ਤੁਹਾਡਾ, 42 43 ਹੋਇਆ ਵਾ। 42 ਤਾਪਮਾਨ ਬੱਬਿਓ, 42 43 ਦੁਪਹਿਰ ਦੇ 1 ਵਜੇ। ਇੱਕ ਸਾਡੇ ਛਾਪੇ ਤੋਂ ਕਾਹਲੀ ਸਾਡਾ ਨਾ, ਆਪਾਂ ਜ਼ਰੂਰ ਬਹੁਤ ਜ਼ਰੂਰੀ ਕੰਮ ਜਾਣਾ ਸੀ, ਮੈਂ ਤਾਂ ਦੱਸ ਵੀ ਨਹੀਂ ਸਕਦਾ ਪੂਰੀ ਗੱਲ, ਬਹੁਤ ਜ਼ਰੂਰੀ ਕੰਮ ਜਾਣਾ ਸੀਗਾ ਤੇ ਉਧਰੋਂ ਕਾਹਲੀ ਅੱਗੇ ਟੋਏ ਤੇ ਇੱਕ ਗੱਡੀ ਪੈਂਚਰ, ਤੁਸੀਂ ਦੇਖ ਹੀ ਲਿਆ। ਉਹ ਗਰਮੀ 'ਚ ਪਿੱਤਲ ਗਏ ਪੈਂਚਰ ਲਾਉਂਦੇ, ਅੱਧਾ ਸਮਾਨ ਵੀ ਉੱਥੇ ਰਹਿ ਰੂ ਕੇ ਡਿੱਗ ਪਿਆ ਮੇਰਾ ਤਾਂ ਯਾਰ, ਡਟ ਕੇ ਉੱਥੇ ਡਿੱਗ ਪਈ, ਦੁਬਾਰਾ ਜਾ ਕੇ ਚੱਕੀ। ਹੁਣ ਨੱਠਿਓ ਆ, ਬਾਈ ਚੱਲ ਗਿਆ ਸਾਡਾ ਜੱਸਾ ਬਾਈ ਚੱਲ ਗਿਆ ਮੋਹਰੇ etios ਲੈ ਕੇ, ਆਪਾਂ ਜਾਂਦੇ ਆ ਸਵਿਫਟ ਲੈ ਕੇ, ਮੈਂ ਤੇ ਆਪਣਾ ਜੀਤਾ ਚੋਬਰ ਬਾਈ ਹੈ। ਹੁਣ ਦੇਖਦੇ ਹਾਂ ਜਾ ਕੇ ਯਾਰ ਕਿਆ ਬਣਦਾ। ਓਏ ਹੋਏ ਭੰਗੜਾ ਬਹੁਤ ਪੈਂਦਾ ਸਵਿਫਟ 'ਚ ਯਾਰ। ਬਾਕੀ ਬਹੁਤ ਟਾਈਮ ਬਾਅਦ ਚਲਾਈ ਹੈ ਮਰੂਤੀ ਸੁਜ਼ੂਕੀ ਹੈ, ਮਰੂਤੀ ਸੁਜ਼ੂਕੀ ਪੈਟਰੋਲ ਗੱਡੀ ਆ ਵੀ, ਉਹਦਾ ਸਵਾਦ ਵੱਖਰਾ ਹੀ ਆ। ਨਾਲੇ ਉੱਤੇ ਬੰਦ ਹੋ ਜਾਂਦੀ, ਮਾੜੀ ਮਾੜੀ ਰੇਸ ਰੱਖਣੀ ਪੈਂਦੀ ਪੈਟਰੋਲ ਨੂੰ ਨਾ। ਬਾਬੇ ਆਪਾਂ ਚਲਾਈਆਂ ਸ਼ੁਰੂ ਤੋਂ ਡੀਜ਼ਲ ਗੱਡੀਆਂ, ਬਹੁਤ ਫਰਕ ਆ ਯਾਰ ਡੀਜ਼ਲ ਤੇ ਪੈਟਰੋਲ ਦਾ, ਬਹੁਤ ਜ਼ਿਆਦਾ ਫਰਕ ਆ। ਤੇ ਸਲੋਅ ਤੇ ਉੱਤੇ ਬੰਦ ਹੋ ਜਾਂਦੀ ਪੈਟਰੋਲ ਵਾਲੀ ਗੱਡੀ, ਰੇਸ ਦੇ ਕੇ ਰੱਖਣੀ ਪੈਂਦੀ, ਰੇਸ ਦੇ ਕੇ ਤੋਰਨੀ ਪੈਂਦੀ। ਜਿਹੜੀ ਡੀਜ਼ਲ ਗੱਡੀ ਆ ਬਿਨਾਂ ਰੇਸ ਤੋਂ ਤੁਸੀਂ ਦੂਜੇ ਤੀਜੇ ਗੇਅਰ ਤੱਕ ਜਾ ਸਕਦੇ ਆ, 30 30 30 40 ਸਪੀਡ ਤੱਕ ਬਿਨਾਂ ਰੇਸ ਤੋਂ ਜਾ ਸਕਦੇ ਆ ਆਪਾਂ ਡੀਜ਼ਲ ਗੱਡੀ 'ਚ, ਤੇ ਬਹੁਤ ਫਰਕ ਆ। ਬਾਕੀ ਚੱਕ ਲਈ ਆ ਸਵਿਫਟ ਦਾ ਵੀ ਰਾਣੀ ਦਾ ਬਲੌਗ ਪਾਇਆ, 2 ਸਾਲ ਪਹਿਲਾਂ ਫੁੱਲ ਪੇਂਟ ਕਰਾਈ ਸੀ ਇਹ, ਹੁਣ ਫੇਰ ਅੱਗੇ ਨਾਲੋਂ ਹਾਲਤ ਇਹਦੀ ਜ਼ਿਆਦਾ ਖਸਤਾ ਹੋ ਗਈ, ਬਹੁਤ ਜ਼ਿਆਦਾ ਹਾਲਤ ਖਸਤਾ ਹੋ ਗਈ ਹੁਣ ਇਹਦੀ। ਤੇ ਜੀਤੇ ਚੋਬਰ ਦੀ ਸਾਡੇ ਸਿਹਤ ਥੋੜ੍ਹੀ ਜਿਹੀ ਠੀਕ ਨਹੀਂ ਹੈਗੀ ਹੈ ਬਾਈ ਦੀ, ਇਹ ਵੀ ਬਾਈ ਲੈ ਚੱਲੇ ਆ, ਸੁੱਤਾ ਪਿਆ ਸੀ ਬਾਈ, ਦੁਪਹਿਰ ਨੂੰ ਚੱਕ ਲਿਆ ਹੈ 12:30 1 ਵਜੇ। ਇਲੈਕਸ਼ਨ ਦਾ ਟਾਈਮ ਹੈ, ਕਿਤੇ ਕਾਂਗਰਸ ਆ, ਕਿਤੇ ਆਮ ਆਦਮੀ ਆ, ਕਿਤੇ BJP ਆ, ਹੈ ਵੋਟਾਂ ਦਾ ਮਾਹੌਲ ਚੱਲ ਰਿਹਾ। ਤੇ ਗੱਡੀਆਂ ਬਾਬੇ ਉਹ ਮੋਡੀਫਾਈ ਤੁਸੀਂ ਬਿਲਕੁਲ ਨਾ ਕਰਾਓ। ਆਪਣੀਆਂ ਯਾਰਾਂ ਦੋਸਤਾਂ ਦੀਆਂ 3 ਗੱਡੀਆਂ ਬੌਂਡ ਕਰਤੀਆਂ। ਮੇਰਾ ਭਰਾ ਜਾਲੀਆਂ ਜੂਲੀਆਂ ਲਾਹ ਕੇ ਰੱਖੋ, ਜਿਹੜੇ ਸ਼ੀਸ਼ੇ ਸ਼ੂਸ਼ੇ ਜਿਨ੍ਹਾਂ ਨੇ ਕਾਲੇ ਕਰਾਏ ਹੋਏ, ਪਹਿਲੀ ਗੱਲ ਤਾਂ ਕਾਲੇ ਕਰਾਓ ਨਾ ਸ਼ੀਸ਼ੇ ਯਾਰ ਕਦੇ ਵੀ, ਫਿਲਮ ਤੇ ਸ਼ੀਸ਼ੇ ਨੂੰ ਕਦੇ ਕਰਾਓ ਨਾ ਨਾ। ਤੇ ਮੁੜ ਕੇ ਮੇਰਾ ਭਰਾ ਜਾਲੀਆਂ ਜੂਲੀਆਂ ਵੀ ਇਹਨਾਂ ਦਿਨਾਂ ਦੇ ਵਿੱਚ ਲਾ ਕੇ ਨਾ ਰੱਖੋ। ਆਪਾਂ ਤਾਂ ਯਾਰ ਵੈਸੇ ਧੁੱਪ ਧੁੱਪ ਤੋਂ ਲਾਉਂਦੇ ਵੀ ਗੱਡੀ ਕੂਲਿੰਗ ਵਧੀਆ ਕਰ ਦੂਗੀ ਹੈ ਨਾ, ਪਰ ਯਾਰ ਇਹ ਤੇ ਇੱਕ ਮੇਰਾ ਭਰਾ ਨਾ ਯਾਰ, ਜਿਹੜੇ ਭਰਾ ਨੇ ਗੱਡੀਆਂ ਨੂੰ ਹੂਟਰ ਹਾਟਰ ਲਾਏ ਹੋਏ ਜਾਂ ਫਿਲਮਾਂ ਕਰਾਈਆਂ ਸ਼ੀਸ਼ਿਆਂ ਨੂੰ ਨਾ, ਉਹ ਬਿਲਕੁਲ ਇਹ ਪਟਾ ਦਿਓ, ਕਿਉਂਕਿ ਮੂਹਰੇ ਚੱਲਦੇ ਆ ਇਲੈਕਸ਼ਨ, ਚੋਣ ਜਾਬਤਾ ਲੱਗਿਆ ਆ ਹਨਾ, ਐਵੇਂ ਗੱਡੀ ਬੌਂਡ ਹੋ ਗਈ, ਬਾਅਦ ਚੋਂ ਜੁਰਮਾਨੇ ਹੋਊਗੇ ਨਾ, ਛੱਤੀਆਂ ਦੀਆਂ ਮਿੰਨਤਾਂ ਕਰਨੀ ਪਊਗੀ। ਮੇਰਾ ਭਰਾ ਪਹਿਲਾਂ ਹੀ ਹੈ ਨਾ ਰੂਲ ਫੋਲੋ ਕਰਕੇ ਚੱਲੋ। ਪਹਿਲੀ ਗੱਲ ਤਾਂ ਸ਼ੀਸ਼ੇ ਸ਼ੂਸ਼ੇ ਕਾਲੇ ਕਰਾਉਣ ਦੀ ਲੋੜ ਹੈ ਨਹੀਂ ਗੱਡੀ ਨੂੰ ਨਾ, ਨਾ ਓਵਰ ਲਾਈਟਾਂ ਲਾਓ, ਜੇ ਲਾਉਣੀ ਹੈ ਜੈਨੂਅਨ ਲਾਓ ਜੀ ਨਾ, ਅਗਲਾ ਡਿਸਟਰਬ ਨਾ ਹੋਵੇ ਬੰਦਾ, ਸਾਡੇ ਕਰਕੇ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ, ਇੱਦਾਂ ਦਾ ਕੁਛ ਕੰਮ ਕਰਾ ਲਓ ਜੇ ਗੱਡੀ ਨੂੰ ਕਰਾਉਣਾ ਹੈ। ਤੇ ਜਿਹੜੀਆਂ ਗੰਨਾਂ ਗੁੰਨਾਂ ਦੀਆਂ ਫੋਟੋਆਂ ਲਵਾਉਂਦੇ ਆ, ਹੋਰ ਕੁਛ ਇੱਦਾਂ ਗੰਨ ਪ੍ਰਮੋਟ ਕਰਦੇ ਆ, ਮੇਰਾ ਭਰਾ ਇਹ ਬੰਦ ਕਰ ਦਿਓ, ਕਿਉਂਕਿ ਲਵਾਉਣੇ ਬਹੁਤ ਸੌਖੇ ਆ, ਬਾਅਦ 'ਚੋਂ ਭੁਗਤਣੇ ਬਹੁਤ ਔਖੇ ਆ ਨਾ। ਪਤਾ ਨਹੀਂ ਕਿਹਦੀਆਂ ਕਿਹਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਨਾ, ਕਿੰਨਾ ਜੁਰਮਾਨਾ ਹੋਣਾ, ਕਿਹਦੀਆਂ ਕਿਹਦੀਆਂ ਗੱਲਾਂ ਸੁਣਨੀਆਂ, ਕਿੱਥੇ ਕਿੱਥੇ ਖੱਜਲ ਖਰਾਬ ਹੋਣਾ। ਇਹਨੂੰ ਪਹਿਲਾਂ ਹੀ ਮੇਰਾ ਭਰਾ ਨਾ ਆਪਣੀ ਗੱਡੀ ਬਿਲਕੁਲ ਸਿੰਪਲ ਰੱਖੋ, ਜੇ ਰੱਖਣੀ ਆ ਤਾਂ ਕੰਮ ਉਹ ਕਰਾਓ ਜੀ ਨਾ ਕਿਸੇ ਨੂੰ ਕੋਈ ਡਿਸਟਰਬੈਂਸ ਹੀ ਨਾ ਹੋਵੇ, ਕੋਈ ਬੰਦਾ ਸਾਡੇ ਵਜ੍ਹਾ ਨਾਲ ਖੱਜਲ ਨਾ ਹੋਵੇ ਨਾ। ਹਾਰਨ ਵੀ ਆਪਣੇ ਨੋਰਮਲ ਰਹਿਣ ਦਿਓ ਛੋਟਾ ਹੀ। ਤੇ ਬਾਕੀ ਹੈ ਨਾ, ਬਾਕੀ ਮੂਹਰੇ ਨੂੰ ਖੜ੍ਹਾ ਹੈ ਛੋਟਾ ਬਾਈ, ਇੰਨਾ ਸਿਆਣਾ ਯਾਰ ਆਪਾਂ ਵੀ ਹੈ ਨਹੀਂ ਤੁਹਾਨੂੰ ਗਿਆਨ ਦਈਏ।
ਬਾਬੇ ਉਹ ਯਾਰ ਧੁੱਪ ਨਾਲ ਬੁਰਾ ਹਾਲ ਹੀ ਆ ਮੇਰਾ ਭਰਾ। ਸੀ ਤਾਂ ਜ਼ਰੂਰੀ ਕੰਮ ਚੱਲੇ ਤਾਂ ਨਿਕਲੇ, ਉਹਨੇ ਤਾਂ ਘਰੋਂ ਨਿਕਲਣ ਨੂੰ ਦਿਲ ਨਹੀਂ ਕਰਦਾ ਸੱਚੀ ਯਾਰ। ਘਰੇ ਬੈਠੇ ਰਹੋ ਮੇਰਾ ਭਰਾ, ਆਪਣੇ ਕੂਲਰ ਪੱਖੇ AC ਲਾ ਕੇ ਨਾ, ਨਹੀਂ ਤਾਂ ਬਾਹਰ ਨਿਕਲੋਗੇ ਬਿਮਾਰ ਹੋਵੋਗੇ, ਬੁਰੇ ਹਾਲ ਆ। ਪਰ ਜਿਹੜੇ ਭਰਾਵਾਂ ਨੇ ਕੰਮ ਕਰਨਾ, ਸਾਡੇ ਵਰਗਿਆਂ ਨੇ ਦਿਹਾੜੀ ਦੱਪਾ ਲਾਣਾ, ਉਹਨਾਂ ਨੂੰ ਜਾਣਾ ਹੀ ਪੈਣਾ ਹੈ ਨਾ। ਕਰਨ ਵੀ ਕਿਆ ਯਾਰ, ਮਜਬੂਰੀਆਂ ਹੈ। ਜੇ ਢਿੱਡ ਨਾ ਹੁੰਦਾ ਕਹਿੰਦੇ ਹੈ, ਢਿੱਡ ਕਿੱਦਾਂ ਨਾ ਹੁੰਦਾ, ਜੇ ਢਿੱਡ ਨਾ ਹੁੰਦਾ ਰੋਟੀ ਕਿੱਦਾਂ ਖਾਣੀ ਸੀ? ਭੁੱਖੇ ਰਹਿ ਕੇ ਸਰਨਾ ਸੀਗਾ। ਚਿੱਕੜ ਕੁੱਟ ਜਾਂਦਾ ਭਾਈ ਮੈਂ ਥੋੜੀ ਜ਼ਿਆਦਾ ਨਾ। ਲੈ ਵੇ ਮਿੱਤਰਾ, ਸਟੱਪਣੀ ਦੇਤੀ ਆਪਾਂ ਹੈਂ, ਬਾਈ ਉਹਨਾਂ ਨੂੰ ਪੈਂਚਰ ਲਾਣੇ। ਮੈਂ ਕਿਹਾ ਨਵਾਂ ਸ਼ਹਿਰ ਜਾਈਏ ਤੇ ਮੁੜ ਕੇ ਆ ਕੇ ਚੱਕਦੇ ਆ ਟਾਇਰ। ਬਾਈ ਉਹਨਾਂ ਨੂੰ ਦੇਤਾ ਮਜਾਰੀ। ਲੈ ਵੇ ਮਿੱਤਰਾ, ਗੱਡੀ ਆਪਾਂ ਹੁਣ ਲਾਣ ਲੱਗੇ ਆ ਸ਼ਾਮੇ, ਕਿਉਂਕਿ ਬੰਦੇ ਘਟ ਗਏ ਹੁਣ। ਇੱਕ ਚ ਜਾਣਾ ਰਾਣੀ 29 48 ਚ, ਆਹ ਲਾ ਦਿੰਦੇ ਆ ਇੱਥੇ ਹੈ। ਲੈ ਵੀ 29 48 ਚੱਲੇ, 29 48 ਚ ਹੈ, ਇਹ ਚ ਚੱਲੇ ਹੁਣ 29 48 ਚ। ਲੈ ਵੇ ਮਿੱਤਰਾ, ਆ ਗਿਆ ਨਵਾਂ ਸ਼ਹਿਰ ਹੈ।
ਸ਼ਾਮ ਕਿਤੇ ਹੈ ਨਹੀਂ ਬਾਈ।
ਛਾਂ ਕਿਤੇ ਹੈ ਨਹੀਂ ਇੱਥੇ, ਛਾਵੇਂ ਗੱਡੀਆਂ ਲੱਗੀਆਂ ਵਾ, ਇੱਥੇ ਧੁੱਪੇ ਲਾਣੀ ਪਊਗੀ। ਉਹ ਉੱਥੇ ਹੈਗੀ ਮਾੜੀ ਜਿਹੀ ਪਈ, ਉੱਥੇ ਲਾ ਦਿੰਦੇ। ਇੰਨਾ ਟੈਂਪਰੇਚਰ ਯਾਰ, ਐਤਕੀ ਕਹਿੰਦੇ ਮੀਂਹ ਵੀ ਇੰਨੇ ਪੈਣੇ ਆ, ਬਰਸਾਤ ਵੀ ਏਦਾਂ ਹੀ ਪੈਣੀ ਜਿੰਨੀ ਗਰਮੀ ਆ। ਓਏ ਹੋਏ ਹੋਏ, ਜਲ ਗਈ ਗੱਡੀ ਐਨ। ਓ ਮਾਈ ਗੋਡ ਬਾਬਿਓ, ਤੁਹਾਨੂੰ ਕੀ ਦੱਸਾਂ ਯਾਰ ਕੀ ਫੀਲ ਆਇਆ ਅੰਦਰ ਬੈਠ ਕੇ। ਓਏ ਹੋਏ ਹੋਏ ਹੋਏ, ਹਾਲੇ ਤਾਂ ਸੀਟ ਕਵਰ ਹੀ ਇਦਾਂ ਦੇ ਆ, ਜੇ ਕਾਲੇ ਹੁੰਦੇ ਅੱਗ ਲੱਗੀ ਹੋਣੀ ਸੀ ਗੱਡੀ ਨੂੰ ਅੱਗੇ ਹੀ। ਓਏ ਹੋਏ ਹੋਏ ਹੋਏ, AC ਵੀ ਗਰਮ ਹਵਾ ਮਾਰਦਾ ਬਾਬਿਓ, ਬੜਾ ਹੀ ਮਾੜਾ ਹਾਲ ਆ ਯਾਰ ਗਰਮੀਆਂ 'ਚ ਨਾ। ਯਾਰ ਮੈਨੂੰ ਦੱਸੋ, ਤੁਹਾਨੂੰ ਸਿਆਲ ਵਧੀਆ ਲੱਗਦੇ ਬਾਬੇ ਕੋ ਗਰਮੀਆਂ? ਉਹ ਮਰ ਗਏ ਓਏ, ਅੱਗ ਲੱਗ ਗਈ ਓਏ ਬਾਬਿਓ। ਪਰਚੀ ਦੇ ਦਿਓ ਭਾਈ ਨੂੰ, 30 ਰੁਪਏ ਦੀ ਪਰਚੀ ਆ ਬਾਈ, 30 ਰੁਪਏ ਦੀ ਪਰਚੀ ਦੇਤੀ ਪਰਚੀ।
ਪੈਸੇ ਮੰਗਦਾ
ਇਹ ਸਾਡਾ ਆੜੀ ਬਣ ਗਿਆ। ਤੂੰ ਕਹਿੰਦਾ 30 ਰੁਪਏ ਦੀ ਪਰਚੀ ਸਾਨੂੰ ਛੋਟੀ ਦੀ, ਕਹਿੰਦਾ 30 ਦੀ ਸਾਨੂੰ ਬੜੀ ਦੀ ਲਾ ਕਰ।
ਉਹ ਕਹਿੰਦਾ ਪੈਸੇ ਭਾਜੀ, ਮੈਂ ਕਿਹਾ ਯਾਰ 500 ਰੁਪਏ ਦਿੱਤਾ।
ਤੂੰ ਕਹ ਪੈ ਆਹੋ ਫੇਰ
ਕਹਿੰਦਾ ਅੱਛਾ ਠੀਕ। ਮੈਂ ਕਿਹਾ ਹੋਰ ਨਾ ਸਾਨੂੰ ਚੰਡੀ ਆ।
ਇਹ ਸਾਡੇ ਵਰਗਾ ਇਹ ਮੋਟੇ ਦਿਮਾਗ ਵਾਲਾ ਭਾਈ ਚੇਤਾ ਰਹਿੰਦਾ, 30 ਰੁਪਏ ਤੋਂ ਤੁਹਾਨੂੰ ਦੇ ਗਏ ਆ। ਕਹਿੰਦਾ ਬਾਬੇ ਉਹ ਬੜੀ ਦੇ 70 7 ਸੀਟਰ ਦੇ, ਛੋਟੀ 5 ਸੀਟਰ ਦੇ 30। ਮੈਂ ਕਿਹਾ ਅਸੀਂ ਬੜੀ ਦੇ ਵੀ 30 ਲਿਆ ਕਰਨੇ।
AC ਲਾ ਦੇ ਫੁੱਲ।
ਫੁੱਲ ਤੇ ਚੱਲਦਾ ਸੀ ਭਾਈ ਗੱਡੀ, ਗੱਡੀ ਤਪੀ ਪਈ ਭਾਈ ਐਨ।
ਤਿੰਨ ਹੈ ਚੌਥਾ ਫੇਰ।
ਐ ਭਾਈ ਨਵਾਂ ਸ਼ਹਿਰੋਂ ਆ ਗਿਆ ਹੈ, ਸਟੱਪਣੀ ਲਵਾਈਏ, ਪੈਂਚਰ ਲੱਗ ਗਿਆ ਹੋਣਾ ਗੱਡੀ ਨੂੰ, ਟਾਇਰ ਲਵਾ ਲਈਏ, ਸਟੱਪਣੀ ਲਹਾ ਦਈਏ। ਓਏ ਹੋਏ, ਇਹ ਵੀ ਧੁੱਪੇ ਜਲੀ ਪਈ ਹੋਣੀ ਐਨ। ਓ ਮਾਈ ਗੋਡ, ਮਾਈ ਗੋਡ ਬਾਬੇ, AC ਚਲਾਓ ਜਲਦੀ ਸੇ। ਸਾਲੇ AC ਦੀ ਲੱਤ ਵੀ ਇੰਨੀ ਕੁ ਭੈੜੀ ਆ ਨਾ ਯਾਰ, ਪੱਖਾ ਕੂਲਰ ਤਾਂ ਚੰਗਾ ਹੀ ਨਹੀਂ ਲੱਗਦਾ ਹੁਣ ਜਦ AC 'ਚ ਗਿੱਝ ਗਏ, ਸਾਲੀ ਬਿਮਾਰੀ ਲਵਾ ਲਈ ਸਰੀਰ ਨੂੰ। ਹੈ ਜੀਤੇ ਭਾਜੀ, ਆਹ ਰੰਗ ਕਿਹੜਾ ਹੋਗਾ ਗੱਡੀ ਦਾ?
ਹਾਂਜੀ, ਇਹ ਰੰਗ ਦੋ ਰੰਗੀ ਰੱਖੀ ਨਾ ਗੱਡੀ ਇਸ ਤਰ੍ਹਾਂ।
ਦੋ ਰੰਗੀ।
ਹਾਂਜੀ ਹਾਂਜੀ,
ਇਹ ਸ਼ਾਮ ਨੂੰ ਬਾਬੇ ਹੋਰ ਦਿਖਦੀ, ਸਵੇਰ ਨੂੰ ਹੋਰ ਦਿਖਦੀ, ਦੁਪਹਿਰ ਨੂੰ ਹੋਰ ਦਿਖਦੀ। ਇਹ ਪੰਜ ਤਰ੍ਹਾਂ ਦੇ ਰੰਗ ਝਲਕ ਮਾਰਦੀ ਗੱਡੀ ਸਾਡੀ।
ਬਘੇਲੇ ਦੀ ਗੱਡੀ ਆ।
ਹਾਂ, ਪੰਜ ਤਰ੍ਹਾਂ ਦੀ ਝਲਕ ਪੈਂਦੀ ਚੋਂ, ਸਵੇਰ ਨੂੰ ਹੋਰ, ਸ਼ਾਮ ਨੂੰ ਹੋਰ, ਦੁਪਹਿਰ ਨੂੰ ਹੋਰ ਹੈ। ਇਧਰੋਂ ਸਿਲਵਰ ਦਿਖਦੀ,
ਚੈਕਿੰਗ ਕੀਤੀ ਜਾਂਦੀ ਹੈ ਜੀ।
ਤੇ ਇਧਰੋਂ ਪੀਲੀ ਦਿਖਦੀ, ਤੇ ਪਿੱਛੋਂ ਚਿੱਟੀ ਦਿਖਦੀ, ਤੇ ਮੋਹਰ ਤੇ ਨੀਲੀ ਦਿਖਦੀ। ਲੈ ਬਈ ਟਾਇਰ ਤਾਂ ਲੱਗ ਗਿਆ, ਅਲੋਏ ਪਾ ਦਈਏ ਹੈ।
ਉਹ ਕਹਿੰਦੇ ਫੀਲ ਕਰ।
ਲੈ ਵੇ ਮਿੱਤਰਾ, ਅਲੋਏ ਪਾ ਛੱਡਿਆ ਆਪਾਂ, ਕਰਦਾ ਲਿਚ ਲਿਚ ਅਲੋਏ।
ਓ ਹੋ ਹੋ ਹੋ।
ਮੈਂ ਕਹਿੰਦਾ ਹੀਟਰ ਨਾ ਲਾ ਦਈਏ ਭਾਜੀ ਇਦਾਂ ਦੀ ਗਰਮੀ 'ਚ।
ਉਹ ਬਾਬਾ ਨਿੰਬੂ ਪਾਣੀ ਲੈ ਲਓ, ਉਹਨੇ ਘਰ ਬਣਾਈਏ ਜਾ ਕੇ।
ਐਨੀ ਟੈਕ ਹੋਣ ਨੂੰ ਫਿਰਦਾ ਹੈ, AC ਚਲਾ ਦੋ ਓਏ।
ਬਾਬਾ ਛੱਡ ਬੋਲ ਫੁੱਲ ਮਾਰ, ਚੱਲ ਸੋਈ ਇੱਥੇ।
ਉਹ ਭਾਜੀ ਮਾਰਨੇ ਵਾਲੇ ਹਾਲ ਹੋਇਆ ਵਾ, ਸੱਚੀ ਮਜ਼ਾਕ ਦੀ ਗੱਲ ਨਹੀਂ।
ਵੀਰੋ ਆਪਣੇ ਆਪਣੇ ਘਰਾਂ 'ਚ 96 99 ਗਈ।
ਓਏ ਹੋਏ, ਓ ਵੀਰੋ ਬੱਤੀ ਆ ਗਈ ਵੀਰੋ, ਤੇਲ ਵਾਲੀ ਸੂਈ ਲਿਚ ਲਿਚ ਕਰਦੀ ਆ ਗਈ ਹੈ ਵੀਰੋ। AC ਬੰਦ ਕਰਕੇ ਹੀਟਰ ਲਾ ਲਓ ਵੀਰੋ, ਤੇਲ ਵਾਲੀ ਸੂਈ ਆ ਗਈ ਆ, ਤੇਲ ਵਾਲੀ ਬੱਤੀ ਆ ਗਈ ਹੈ।
ਉਹ ਤੂੰ ਤੁਰ ਪੁੱਜਦਾ ਨਹੀਂ।
AC ਬੰਦ ਕਰਕੇ ਹੀਟਰ ਲਾ ਲਓ ਇਹਦਾ ਹੁਣ। ਓਏ ਹੋਏ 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 ਬਾਬਿਓ, ਅੱਗ ਲੱਗੀ ਪਈ ਯਾਰ, ਅੱਗ।
ਉਹ ਤੇ ਜਾਣਾ ਤਾਂ ਚੱਲ ਕਿਆ ਜਾ ਬਾਈ, ਜਾ ਕੇ ਏਸੀ ਚਲਾਓ, ਏਸੀ ਚਲਾਓ, 2 ਘੰਟੇ ਆਰਾਮ ਕਰੋ ਬਾਬਾ ਜੀ।
ਉਹ ਬਾਬਿਓ ਮਰ ਗਏ ਗਰਮੀ 'ਚ ਹੈ, ਘਰੇ ਜਾ। ਹਾਂ, 2 ਘੰਟੇ ਨੇ ਪੂਰੀ ਦਿਹਾੜੀ ਆਰਾਮ ਕਰੋ AC ਲਾ ਕੇ ਬਾਬੇ, ਇਦਾਂ ਦੀ ਗਰਮੀ 'ਚ ਨਿਕਲੋ ਨਾ ਯਾਰ।
ਬਾਬਾ ਜੀ ਨੂੰ ਤੁਰੀ ਜਾਣ ਦਿਓ, ਅਸੀਂ ਪਿੰਡ ਜਾ ਕੇ ਇੱਕ ਵਾਰੀ ਏਸੀ ਲਾ ਕੇ।
ਉਹ ਤੁਰੀ ਜਾਂਦੇ ਘਰੇ, ਥਿਆ ਇੰਨੀ ਕੁ ਲੱਗੀ ਹੋਣਾ, ਇੰਨੀ ਕੁ ਲੱਗੀ ਉਹ ਥਿਆ।
ਉਹ ਪੁਲਿਸ ਮੁਲਾਜ਼ਮ ਖੜੇ ਆ ਮੂਹਰੇ ਗੱਡੀ ਦਾ।
ਤੇ ਮੈਂ ਕਿਹਾ ਘਰੇ ਜਾ ਕੇ ਨਾ ਨਿੰਬੂ ਪਾਣੀ ਪੀਂਦੇ ਆ। ਆਏ ਹਾਏ ਹਾਏ ਹਾਏ, ਸਹੀ ਗੱਲ।
ਬਾਬਾ ਕਾਲਾ ਲੂਣ ਪਾਣੀ, ਪਾਣੀ ਦੀ ਪਿਆਸ ਲੱਗੀ।
ਉਹ ਕੋਈ ਪਾਣੀ ਪਿਲਾ ਦੋ ਯਾਰ, ਥਿਆ ਲੱਗੀ ਪਈ, ਗਲਾ ਸੁੱਕਿਆ ਪਿਆ, ਪਾਣੀ ਪਿਲਾ ਦੋ ਕੋਈ ਭਾਈ।
ਉਹ
ਉਹ ਪਾਣੀ ਪਿਲਾ ਦੋ,
ਮੈਂ ਕਹਿੰਦਾ ਦੇਖਿਓ ਬਾਬਾ ਬੀਬੀ ਦੇਖ ਕੇ
ਪਾਣੀ ਪਿਲਾ ਦੋ ਕੋਈ,
ਨਿੰਬੂ ਪਾਣੀ ਚੱਲੇਗਾ।
ਗਲਾ ਸੁੱਕਿਆ ਪਿਆ ਭਾਈ, ਐਨ ਥਿਆ ਨਹੀਂ ਲੱਗੀ ਹੋਆ। ਭਾਈ ਪਾਣੀ ਪਿਲਾ ਦੇ।
ਗੱਡੀ ਏਸੀ ਬੰਦ ਹੀ ਤਾਂ ਹੈਗੀ ਕਿਹੜਾ
ਹਾਂ, ਇਹਦਾ AC ਠੀਕ ਹੈ ਲੈ। ਉਦਾਂ ਇੱਕ ਗੱਲ ਆ, 17 ਮਾਡਲ ਗੱਡੀ ਇਹ, ਖੁੱਲਦੀ ਖੁੱਲਦੀ ਵਧੀਆ, ਚਲਾਵਾ ਵਧੀਆ, AC ਬੜਾ ਘੈਂਟ ਆ, ਪੈਟਰੋਲ ਗੱਡੀ ਆ।
ਤੇ ਹੁਣ ਦੇਖ ਲੈ ਚੱਲ।
ਲੈ ਵੇ ਬਾਬਿਓ, ਪਹੁੰਚ ਗਏ ਮੁੜ ਕੇ ਪਿੰਡ ਟਾਲ ਮਜਾਰੇ ਹੈ। ਟਾਇਰ ਲੱਗ ਗਿਆ, ਸਟੱਪਣੀ ਪੈਂਚਰ ਲਵਾ ਕੇ ਲਾਤੀ ਉਹਨੂੰ ਹੈ, ਟਰੈਕਟਰ ਵੀ ਲਾਤਾ, ਰਾਣੀਆਂ ਲਾਤੀਆਂ ਦੋਏ ਹੈ। ਆ ਜੀਤੇ ਭਾਜੀ ਵੀ ਗੈਸ ਘਟੀ ਹੋ ਯਾਰ, ਜੀਤੇ ਭਾਜੀ ਚ ਪਾਉਣੀ ਹੈ ਗੈਸ ਚੋਬਰ ਚ।
ਉਹ ਗੱਡੀ ਦੀ ਦੇਖਿਆ ਏਸੀ ਕਿੱਦਾਂ ਠੰਡਾ ਕਰਦੀ
ਇਹਦੀ ਸਵਿਫਟ ਬਹੁਤ ਕੂਲਿੰਗ ਕਰਦੀ ਵਾਕਿਆ ਭਾਈ, ਪਟਾਕਾ ਪਾਉਂਦੀ।
ਬਾਈ। ਅਸੀਂ
ਲੈ ਵੇ ਮਿੱਤਰ, ਆ ਗਏ ਹੈ ਪਿੰਡ ਟਲ ਮਜਾਰੇ, ਹੁਣ ਲਾਈਏ ਡੈਕਨ ਹੈ। ਕੰਮ ਡੈਕਨੋ ਡੈਕਨ ਹੀ ਹੋਇਆ ਪਿਆ, ਕਹਿੰਦੇ ਡੈਕਨੋ ਡੈਕਨ ਹੀ ਹੈ।
ਬਾਈ ਏਸੀ ਲਾ ਕੇ 2 ਘੰਟੇ ਅਸੀਂ ਆਰਾਮ ਕਰ ਰਹੇ ਹਾਂ।
ਆਏ ਹਾਏ ਹਾਏ, ਇੱਥੇ ਸਵਾਦ ਦਾ ਵੱਖਰਾ। ਆਹ ਜਿਹੜੀ ਚੀਜ਼ ਲਾ ਲਈ ਆ ਦਿਮਾਗ ਨੂੰ, ਇਹਦੀ ਬਿਮਾਰੀ ਲਵਾ ਲਈ ਜਿਹੜੀ, ਇਹਦੀ ਬਿਮਾਰੀ, ਇਹਦੀ ਲੱਤ ਬਹੁਤ ਭੈੜੀ ਯਾਰ, ਬਹੁਤ ਭੈੜੀ ਲੱਤ ਆ। ਜਿਹੜਾ ਇਹ 'ਚ ਰਹਿਣਾ ਭਾਜੀ ਗਿੱਝ ਗਿਆ ਬਸ, ਉਹ ਨਹੀਂ ਰਹਿ ਸਕਦਾ ਇਹ ਤੋਂ ਬਿਨਾਂ, ਇੰਨੀ ਭੈੜੀ ਲੱਤ ਹੈ ਇਹਦੀ। ਲਾਈਟ ਹੈਗੀ ਆ? ਆਹ ਲਾਈਟ ਹੈਗੀ ਤਾਂ ਹੀ ਚੱਲਿਆ।
ਨਹੀਂ ਚੱਲੇ ਆ ਕੱਟ ਆ।
ਸ਼ਹਿਰ ਲਾਈਟ ਹੈ ਨਹੀਂ ਸਾਡੇ ਅੱਜ, ਪਤਾ ਨਹੀਂ ਕਿਆ ਚੱਕਰ, ਦੋ ਤਿੰਨ ਦਿਨ ਹੋ ਗਏ ਕੱਟ ਲਗਾ ਨੂੰ। ਕੰਮ ਡੈਕਨੋ ਡੈਕਨ ਹੀ ਹੋਇਆ ਪਿਆ ਕਹਿੰਦੇ। ਲੈ ਬਈ 18 ਤੇ ਚੱਲਦਾ, ਇਹਨੂੰ ਸੁੱਖ ਨਾ ਕਰੀਏ ਇਹਨੂੰ 16 ਤੇ ਹੈ। ਉਹ 18 ਤੋਂ ਥੱਲੇ ਜਾਂਦਾ ਨਹੀਂ, ਇਹ 16 ਤੋਂ ਜਾਂਦਾ ਇਹ ਭਾਈ, 18 ਤੋਂ ਸਟਾਰਟ ਹੁੰਦਾ। 19, 20, 21, 18 ਤੇ ਸਹੀ ਆ।
ਸਾਡੇ ਵਾਲਾ 16 ਤੱਕ ਚੱਲ ਜਾਂਦਾ ਭਾਜੀ, ਇਹ 18 ਤੋਂ ਥੱਲੇ ਜਾਂਦਾ ਨਹੀਂ। ਇੱਕ ਬਾਬੇ ਵਿੱਚ ਫੰਕਸ਼ਨ ਬਹੁਤ ਖਰਾ ਡੈਕਨ ਦਾ, ਡੋਲੇ ਵਾਲਾ ਭਾਈ ਦੱਬਦਾ ਨਾ। ਆਹ ਦੇਖਿਓ, ਡੋਲੇ ਵਾਲਾ ਭਾਈ ਦੱਬਦਾ, ਹੁਣ ਦੇਖਿਓ ਪਟਾਕਾ ਪੈਂਦਾ। ਇਹ ਆਹ ਡੋਲੇ ਵਾਲਾ ਭਾਈ ਦੱਬਦਾ, ਬਸ ਪੂਰੇ 5 ਮਿੰਟਾਂ ਬਾਅਦ ਚੋਂ ਦੇਖਿਓ ਪਟਾਕਾ ਪਾਣਾ ਨੇ ਕਿਤੇ AC ਨੇ। ਡੈਕਨ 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 ਯਾਰ ਡੈਕ। ਰਾਜੋ ਪਲਾਈਏ ਤੁਹਾਨੂੰ ਨਿੰਬੂ ਪਾਣੀ ਹੈ, ਸ਼ੱਕਰ ਵਾਲਾ, ਲਿਚ ਲਿਚ ਕਰਦਾ। ਤੇ ਆ ਵੀ ਇੰਨੀ ਲੱਗੀ ਹੋਈ ਸੀ ਨਾ ਭਾਜੀ, ਓਏ ਹੋਏ, ਪਟਾਕਾ ਪਿਆ ਪਿਆ ਮੇਰਾ ਤਾਂ ਪਾਣੀ ਪੀਣ ਨੂੰ ਫੋਕਾ ਦਿਲ ਕਰਦਾ ਸੀਗਾ। ਆਜੋ ਪਲਾਈਏ ਸ਼ੱਕਰ ਵਾਲਾ ਨਿੰਬੂ ਪਾਣੀ ਤੁਹਾਨੂੰ ਹੈ। ਸਿਰਾ ਮਾਹੌਲ ਜਿੱਤੇ ਭਾਈ, ਕਿੱਦਾਂ ਟੇਸਟ?
ਓਕੇ ਰਿਪੋਰਟ ਆ।
Okay report. ਠੰਡ ਪਾ ਗੈਸ ਪੂਰੀ 20%। ਉਹ ਬਾਬਿਓ ਸੌਂ ਗਏ ਸੀ ਯਾਰ ਦੁਪਹਿਰੇ, ਹੁਣ ਉੱਠੇ ਆ, ਨੀਂਦ ਆ ਗਈ, AC ਉਸੀ ਲਾ ਕੇ ਨੀਂਦ ਆ ਗਈ ਸੀ ਵਧੀਆ। 5:30 ਵਜੇ ਉੱਠੇ ਆ ਹੁਣ, ਤੇ ਹੁਣ ਮੈਂ ਕਿਹਾ ਚੱਲੀਏ ਘਰ ਨੂੰ, ਬਹੁਤ ਟਾਈਮ ਹੋ ਗਿਆ, ਸਵੇਰ ਦੇ ਆਏ ਹਾਂ। ਤੇ ਗੱਡੀਆਂ ਖੜੀਆਂ ਛਾਵੇਂ ਤੋਂ। ਪਰ ਨਵੀਂ ਪਈ ਆ ਤਾਂ ਸੁੱਖ ਨਾਲ, ਬ੍ਰਾਂਡ ਨਿਊ ਆ ਦੇਖੋ ਹਨਾ। ਆਏ ਹਾਏ ਹਾਏ, ਦੇਖੋ ਬਾਬੇ ਉਹ ਨਵੀਂ ਕਾਰ ਦੇਖੀ ਸੀ ਨਹੀਂ? ਨਵੀਂ ਕਾਰ, ਬ੍ਰਾਂਡ ਨਿਊ ਕਾਰ ਆ ਸਾਡੀ ਇਹ, ਬ੍ਰਾਂਡ ਨਿਊ। ਦੇਖੋ ਤਾਂ ਐਦਾਂ ਦੀ ਕਾਰ ਤੁਸੀਂ ਦੇਖੀ ਹੋਣੀ, ਕਾਰਾਂ ਬਹੁਤ ਦੇਖੀ ਹੋਣੀ ਬਾਬੇ ਹੈ। ਹਾਏ ਹਾਏ ਹਾਏ, ਅਜੀਤਾ ਭਾਈ ਸਾਂਭ ਸੰਭਾਲ ਨਹੀਂ ਕਰਦਾ ਇਹਦੀ। ਇਹ ਜਿਹੜੀਆਂ ਪੈਟਰੋਲ ਗੱਡੀਆਂ ਸਾਹ ਜੇ ਹੌਕੇ ਜੇ ਭਰਦੀਆਂ ਹੁੰਦੀਆਂ, ਰੇਸ ਦੇ ਕੇ ਤੋਰਨੀਆਂ ਪੈਂਦੀਆਂ, ਇੱਕ ਵਾਰ ਕੜਾਚ ਕੜਾਚ ਕਰਾ ਕੇ ਫੇਰ ਤੋਰਨੀਆਂ ਪੈਂਦੀਆਂ। ਤੇ ਦੁਪਹਿਰੇ ਆਪਾਂ ਆ ਕੇ ਸੌਂ ਗਏ ਸੀ ਯਾਰ 3 ਕੁ ਵਜੇ, ਤੇ ਹੁਣ ਉੱਠੇ ਆ 5:30 ਵਜੇ, ਤੇ ਹੁਣ ਚੱਲੇ ਆ ਘਰ ਨੂੰ। ਗਰਮੀ ਇੰਨੀ ਹੋਏ ਹੋਏ, AC ਤੇ ਲੱਗੇ ਰਹੇ ਨਜ਼ਾਰੇ ਜਿੱਤੇ ਭਾਈ ਹੈ। ਤੇ ਉਹ ਬਾਹਰ ਆ ਕੇ ਫੇਰ ਉਹੀ ਹਾਲ ਹੋ ਗਿਆ, ਨਜ਼ਾਰੇ ਸੁੱਤੇ ਰਹੇ ਆਪਾਂ ਅੱਜ ਡੈਕਨ ਲਾ ਕੇ। ਅੱਜ ਜੀਤੇ ਬਾਈ ਦੇ ਪਿੰਡ ਹੈਗਾ ਚੂਰਮਾ ਅੱਜ ਹੈ ਭਾਜੀ, ਅੱਜ ਚੂਰਮਾ ਜੀਤੇ ਬਾਈ ਦੇ ਪਿੰਡ, ਪਿੰਡ ਅਟਾਲ ਮਜਾਰੇ ਹੈ।
ਹੂੰ।
ਕੱਲ੍ਹ ਨੂੰ ਆਪਣੇ ਜਗਤਪੁਰ, ਜਗਤਪੁਰ ਕੱਲ੍ਹ ਨੂੰ ਆ ਭਾਈ ਹਨਾ।
ਹਾਂਜੀ, ਕੱਲ੍ਹ ਨੂੰ ਸ਼ਾਮ ਨੂੰ ਘੁੰਮ ਹੁੰਮ ਹੁਮਾ ਕੇ ਪਹੁੰਚਣੇ ਦੀ ਕਿਰਪਾਲਤਾ।
ਹਾਂ, ਪਹੁੰਚੋ ਪਿੰਡ ਜਗਤਪੁਰ ਹੈ। ਤੇ ਬਲੌਗ ਤਾਂ ਪੈਣਾ ਇਹ ਘੱਟੋ ਘੱਟ ਸ਼ਾਇਦ ਪਰਸੋਂ ਨੂੰ ਪਾ ਦਈਏ, ਸ਼ਾਇਦ ਹਫ਼ਤੇ ਤੱਕ ਵੀ ਪਾਈਏ, ਆਪਣਾ ਪਤਾ ਨਹੀਂ ਹੁੰਦਾ, ਕਿਉਂਕਿ ਪਹਿਲੇ ਬਹੁਤ ਸ਼ੂਟ ਕੀਤੇ ਪਏ ਯਾਰ, ਘੱਟੋ ਘੱਟ 5-7 ਬਲੌਗ ਪਹਿਲੇ ਸ਼ੂਟ ਕੀਤੇ ਪਏ। 108 ਆਈਫੋਨ ਸਟੋਰੇਜ ਐਨ ਆਲਮੋਸਟ ਫੁੱਲ ਹੋਈ ਪਈ। ਲੈ ਬਈ ਮਿੱਤਰਾ, ਮੁੰਡੇ ਚੱਲੇ ਹੁਣ ਪਿੰਡ ਨੂੰ ਹੈ, ਜਗਤਪੁਰ ਵੱਲ ਨੂੰ ਹੈ।
ਉਹਦਾ ਕਿਹੜਾ ਕਿ ਉਹ AC ਵਾਲੇ ਦਾ।
ਅਟਾਲ ਮਜਾਰੇ ਨੂੰ ਕਰਤਾ ਟਾਟਾ ਹੈ, ਬਾਏ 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 ਜੀਤੇ ਭਾਈ, ਅਟਾਲ ਮਜਾਰੇ ਨੂੰ ਟਾਟਾ।
ਹਾਂ,
ਤੇ ਹੁਣ ਚੱਲੇ ਆਪਾਂ ਜਗਤਪੁਰ ਹੈ। ਤੁਸੀਂ ਬਲੌਗ ਦੇਖਿਆ ਹੋਣਾ, ਸ਼ਾਇਦ ਹਫ਼ਤਾ ਪਹਿਲਾਂ ਪਾਇਆ ਹੋਣਾ, ਬੱਬੂ ਵਾਲਾ ਮੁੰਡਾ, ਬੱਬੂ ਥੋੜ੍ਹਾ ਪੀ ਲਾ ਬੱਬੂ।
ਕਾਕਾ ਕਟਾਰੀਆ ਸਾਹਿਬ
ਕੰਮ ਕੰਮ
ਫੋਨ ਤੇ ਅਬ ਡਾਲਾ ਕਰਨਾ।
ਕੰਮ ਦੁੱਧ ਪਿਲਾਉਣ ਲੱਗਿਆ ਇਸ ਮੁੰਡੇ ਨੂੰ, ਸਾਡੇ ਮੁੰਡੇ ਨੂੰ ਰਾਤ ਨੂੰ ਹੈ। ਕੰਮ ਵੀਰੋ ਵੀਰੀ ਹੋਇਆ ਪਿਆ ਹੈ,
ਹਾਂ ਦੱਸ ਹੈ, ਸ਼ਾਮ ਨੂੰ ਦੁੱਧ ਦਾ ਕੋਈ ਸਮਾਂ ਹੈ?
ਪੂਰੀ ਪਾਰਟੀ ਚੱਲੀ ਹੈ, ਕੰਮ ਵੀਰੋ ਵੀਰੀ ਹੋਇਆ ਪਿਆ ਹੈ। ਲੈ ਵੀ ਮਿੱਤਰਾ, ਕਰੋ ਸਬਸਕ੍ਰਾਈਬ ਚੈਨਲ ਨੂੰ ਹੈ, ਆਪਣੀ ਚੱਕੀ ਦੇ ਵੀ ਹੈ ਲੋਗੋ ਲਾਤਾ ਆਪਾਂ ਹੈ, ਜਿੱਥੋਂ ਆਟਾ ਪਿਆ ਹੀ ਆਪਣੇ ਬੋਏ ਭਾਈ ਆਈ ਹੈ।